ਪਿਆਰੇ ਕਿਸਾਨ ਵੀਰੋ, ਮੈਂ ਨਵਦੀਪ ਕੌਰ ਲੈ ਕੇ ਹਾਜ਼ਰ ਹਾਂ ਤੁਹਾਡਾ ਮਨ ਭਾਉਂਦਾ ਪ੍ਰੋਗਰਾਮ ਮੇਰਾ ਪਿੰਡ ਮੇਰੇ ਖੇਤ, ਜਿਸ ਦੇ ਵਿੱਚ ਅਸੀਂ ਖੇਤੀਬਾੜੀ ਦੇ ਨਾਲ ਜੁੜੀਆਂ ਗੱਲਾਂ ਬਾਤਾਂ ਤੇ ਜਾਣਕਾਰੀ ਤੁਹਾਡੇ ਤੱਕ ਮੁਹੱਈਆ ਕਰਵਾਉਂਦੇ ਹਾਂ। ਜਿਸ ਤਰ੍ਹਾਂ ਕਿ ਗਰਮੀ ਦੀ ਰੁੱਤ ਦਾ ਆਗਾਜ਼ ਹੋ ਚੁੱਕਿਆ ਹੈ ਤੇ ਇਸ ਰੁੱਤ ਦੇ ਵਿੱਚ ਸਾਨੂੰ ਆਪਣੀਆਂ ਫਸਲਾਂ ਦਾ ਵੀ ਖਾਸ ਤੌਰ ਤੇ ਧਿਆਨ ਰੱਖਣਾ ਚਾਹੀਦਾ ਹੈ। ਤਾਂ ਆਓ ਪ੍ਰੋਗਰਾਮ ਦੇ ਪਹਿਲੇ ਹਿੱਸੇ ਦੀ ਸ਼ੁਰੂਆਤ ਕਰਦੇ ਹਾਂ ਖੇਤੀ ਸੂਚਨਾ ਤੇ ਸੁਝਾਅ ਦੇ ਨਾਲ।
ਕਿਸਾਨ ਵੀਰੋ, ਮੈਂ ਹਾਂ ਡਾਕਟਰ ਦਮਨਦੀਪ ਸਿੰਘ, ਬਾਗਬਾਨੀ ਵਿਕਾਸ ਅਫਸਰ, ਬਾਗਬਾਨੀ ਵਿਭਾਗ ਪੰਜਾਬ, ਲੈ ਕੇ ਹਾਜ਼ਰ ਹਾਂ ਖੇਤੀ ਸੰਬੰਧੀ ਸੂਚਨਾ ਅਤੇ ਸੁਝਾਅ। ਕਿਸਾਨ ਵੀਰੋ, ਜਿਹੜੇ ਕਿਸਾਨ ਵੀਰ ਆਪਣੀ ਪ੍ਰੋਟੈਕਟਿਡ ਕਲਟੀਵੇਸ਼ਨ ਜਾਂ ਸੁਰੱਖਿਅਤ ਖੇਤੀ ਜਿਹਨੂੰ ਕਹਿੰਦੇ ਆ, ਉਹ ਕਰਨ ਦੇ ਚਾਹਵਾਨ ਨੇ, ਤਾਂ ਇਸ ਸੰਬੰਧੀ ਤਕਨੀਕੀ ਜਾਣਕਾਰੀ ਅਤੇ ਵਿੱਤੀ ਸਹਾਇਤਾ ਬਾਗਬਾਨੀ ਵਿਭਾਗ ਦੇ ਕੋਲ ਉਪਲਬਧ ਹੈ, ਜਿਹਦਾ ਕਿ ਅਸੀਂ ਫਾਇਦਾ ਚੁੱਕ ਸਕਦੇ ਹਾਂ। ਜਿਹੜੇ ਕਿਸਾਨ ਵੀਰ ਆਲਰੇਡੀ ਇਹ ਸੁਰੱਖਿਅਤ ਖੇਤੀ ਕਰ ਰਹੇ ਨੇ, ਉਹਨਾਂ ਨੇ ਖੀਰਾ ਜਾਂ ਸ਼ਿਮਲਾ ਮਿਰਚ ਦੀ ਫਸਲ ਲਗਾਈ ਹੈ, ਤਾਂ ਹੁਣ ਮੌਸਮ ਦੇ ਵਿੱਚ ਰੰਗਦਾਰ ਸ਼ਿਮਲਾ ਮਿਰਚ ਆਪਣਾ ਰੰਗ ਬਦਲ ਰਹੀ ਹੈ, ਤਾਂ ਤੁਰੰਤ ਲੋੜ ਹੈ ਕਿ ਆਪਾਂ ਸਮੇਂ ਸਿਰ ਆਪਾਂ ਉਹਦੀ ਤੁੜਾਈ ਕਰਦੇ ਰਹੀਏ ਅਤੇ ਉਹਨਾਂ ਨੂੰ ਸਹੀ ਢੰਗ ਨਾਲ ਗ੍ਰੇਡ ਕਰਕੇ ਰੰਗਦਾਰ ਸ਼ਿਮਲਾ ਮਿਰਚਾਂ ਨੂੰ ਆਪਾਂ ਮੰਡੀ ਦੇ ਵਿੱਚ ਵੇਚੀਏ, ਤਾਂ ਜੋ ਵੱਧ ਤੋਂ ਵੱਧ ਮੁਨਾਫਾ ਖੱਟਿਆ ਜਾ ਸਕੇ। ਇਸੇ ਤਰ੍ਹਾਂ ਜਿਹੜੇ ਕਿਸਾਨ ਵੀਰ ਖੀਰੇ ਦੀ, ਸੀਡਲੈਸ ਖੀਰੇ ਦੀ ਕਾਸ਼ਤ ਇਹਨਾਂ ਯੂਨਿਟਾਂ ਦੇ ਵਿੱਚ ਕਰਨਾ ਚਾਹੁੰਦੇ ਨੇ ਅਤੇ ਪਲਾਂਟਿੰਗ ਲੇਟ ਹੋ ਗਈ ਹੈ, ਤਾਂ ਇਸ ਸਮੇਂ ਦੌਰਾਨ ਅਪ੍ਰੈਲ ਦੇ ਮਹੀਨੇ ਵੀ ਅਸੀਂ ਖੀਰੇ ਦੀ ਪਲਾਂਟਿੰਗ ਜਾਂ ਸਿੱਧੀ ਬਿਜਾਈ ਜਾਂ ਫਿਰ ਜਿਹੜੇ ਪਨੀਰੀ ਦੀ ਬਿਜਾਈ ਆਪਾਂ ਨੈਟ ਹਾਊਸ ਯੂਨਿਟਾਂ ਜਾਂ ਪੋਲੀ ਹਾਊਸ ਯੂਨਿਟਾਂ ਦੇ ਵਿੱਚ ਕਰ ਸਕਦੇ ਹਾਂ। ਜਿਹੜੇ ਬਾਗਬਾਨਾਂ ਨੇ ਨਾਸ਼ਪਾਤੀ ਦੇ ਬਾਗ ਲਗਾਏ ਨੇ, ਇਹ ਸਮਾਂ ਹੈ ਕਿ ਆਪਾਂ ਯੂਰੀਆ ਖਾਦ 10 ਸਾਲ ਤੋਂ ਉੱਪਰ ਵਾਲੇ ਬਾਗਾਂ ਨੂੰ ਅੱਧਾ ਕਿੱਲੋ ਪ੍ਰਤੀ ਬੂਟੇ ਦੇ ਹਿਸਾਬ ਦੇ ਨਾਲ ਤੁਰੰਤ ਪਾ ਦਈਏ, ਅਤੇ ਜੇਕਰ ਨਾਸ਼ਪਾਤੀ ਦੇ ਬਾਗ ਛੋਟੇ ਨੇ ਤਾਂ 100 ਗ੍ਰਾਮ ਯੂਰੀਆ ਪ੍ਰਤੀ ਸਾਲ ਉਮਰ ਦੇ ਹਿਸਾਬ ਨਾਲ ਇਹਨਾਂ ਦੇ ਬੂਟਿਆਂ ਨੂੰ ਨਾਸ਼ਪਾਤੀ ਦੇ ਪਾਉਣੀ ਚਾਹੀਦੀ ਹੈ। ਇਸੇ ਤਰ੍ਹਾਂ ਆੜੂ ਅਤੇ ਅਲੂਚੇ ਦੇ ਬਾਗ ਦੇ ਵਿੱਚ ਇਸ ਸਮੇਂ ਤੇਲੇ ਦੀ ਸਮੱਸਿਆ ਆਉਂਦੀ ਆ, ਜਿਹਦੇ ਨਾਲ ਪੱਤੇ ਪੂਰੇ ਸੁੰਗੜ ਜਾਂਦੇ ਨੇ, ਤਾਂ ਲੋੜ ਹੁੰਦੀ ਹੈ ਇਹ ਅਫੈਕਟਡ ਪੱਤਿਆਂ ਨੂੰ ਆਪਾਂ ਤੋੜ ਕੇ ਕਿਤੇ ਡੂੰਘੇ ਦੱਬ ਦਈਏ ਜਾਂ ਤੋਂ ਤੇਲੇ ਦਾ ਹਮਲਾ ਜਿਹੜਾ ਗਾਂਹ ਤੋਂ ਬਚਿਆ ਜਾ ਸਕੇ। ਇਸ ਦੇ ਨਾਲ ਹੀ ਆੜੂ ਅਤੇ ਅਲੂਚੇ ਦੇ ਵਿੱਚ ਫਲ ਦੀ ਮੱਖੀ ਦਾ ਅਟੈਕ ਵੀ ਦੇਖਿਆ ਜਾਂਦਾ। ਉਹ ਫਲ ਦੀ ਮੱਖੀ ਤੋਂ ਬਚਾਅ ਲਈ ਅਸੀਂ PAU ਵੱਲੋਂ, ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵੱਲੋਂ ਤਿਆਰ ਕੀਤੇ ਫਰੂਟ ਫਲਾਈ ਟਰੈਪ ਹੈ ਜਿਹੜੇ, ਉਹ ਬਾਗਾਂ ਦੇ ਵਿੱਚ ਲਗਾ ਸਕਦੇ ਹਾਂ। ਤਕਰੀਬਨ 7 ਟਰੈਪ 1 ਏਕੜ ਦੀ ਬਾਗ ਦੇ ਵਿੱਚ ਲਗਾਏ ਜਾਂਦੇ ਨੇ। ਜਿਹੜੇ ਕਿਸਾਨ ਵੀਰ ਗਲੈਡੀਓਲਸ ਫੁੱਲ ਦੀ ਖੇਤੀ ਕਰਦੇ ਆ, ਹੁਣ ਜ਼ਰੂਰਤ ਹੈ ਕਿ ਆਪਾਂ ਇਹਦੀਆਂ ਫੁੱਲਾਂ ਦੀਆਂ ਗੰਢੀਆਂ ਪੱਟ ਕੇ ਉਹਨਾਂ ਨੂੰ ਸਫਾਈ ਕਰਕੇ ਚੰਗੀ ਤਰ੍ਹਾਂ ਸੁਕਾ ਲਈਏ ਅਤੇ ਉਹਨਾਂ ਨੂੰ ਪੈਕ ਕਰਕੇ 4 ਡਿਗਰੀ ਸੈਲਸੀਅਸ 'ਤੇ ਕੋਲਡ ਸਟੋਰ ਦੇ ਵਿੱਚ ਅਗਲੇ ਸਾਲ ਵਾਸਤੇ ਸਟੋਰ ਕਰ ਦਈਏ। ਜਿਹੜੇ ਕਿਸਾਨ ਵੀਰਾਂ ਨੇ ਅੱਗੇ ਸਰਦੀਆਂ ਦੇ ਵਿੱਚ ਖੁੰਬ ਦੀ ਕਾਸ਼ਤ ਕਰਨੀ ਹੈ, ਤਾਂ ਹੁਣ ਸਮਾਂ ਹੈ ਕਿ ਆਪਾਂ ਤੂੜੀ ਦਾ ਪ੍ਰਬੰਧ ਹੁਣ ਤੋਂ ਹੀ ਕਰਕੇ ਰੱਖੀਏ ਤਾਂ ਜੋ ਆਪਾਂ ਕੰਮ ਅੱਗੇ ਦਾ ਮਸ਼ਰੂਮ ਦਾ ਸੁਖਾਲਾ ਹੋ ਸਕੇ। ਜਿਹੜੇ ਕਿਸਾਨ ਵੀਰਾਂ ਨੇ ਗਰਮੀ ਦੀਆਂ ਖੁੰਬਾਂ ਲਗਾਉਣੀਆਂ ਨੇ ਹੁਣ, ਉਹਨਾਂ ਲਈ ਲੋੜ ਹੈ ਕਿ ਪਰਾਲੀ ਵਾਲੀ ਖੁੰਬ ਲਈ ਆਪਾਂ 1 ਤੋਂ 1.5 ਕਿੱਲੋ ਦੇ ਪਰਾਲੀ ਦੇ ਪੂਲੇ ਦਾ ਪ੍ਰਬੰਧ ਕਰੀਏ ਅਤੇ ਜਿਹੜੀ ਦੂਸਰੀ ਮਿਲਕੀ ਖੁੰਬ ਹੈਗੀ ਹੈ ਉਹਦੇ ਲਈ 2 ਕਿੱਲੋ ਤੂੜੀ ਪ੍ਰਤੀ ਲਿਫਾਫੇ ਦੇ ਹਿਸਾਬ ਨਾਲ ਗਿੱਲੀ ਕਰਕੇ ਪਾਈਏ, ਜਿਸ ਵਿੱਚ ਇਹਦੀ ਕੇਸਿੰਗ ਜਿਹੜੀ ਹੈ ਖੁੰਬਾਂ ਦੀ ਕੀਤੀ ਜਾ ਸਕਦੀ ਹੈ। ਜਿਹੜੇ ਕਿਸਾਨ ਵੀਰ ਮਧੂਮੱਖੀ ਪਾਲਣ ਕਰਦੇ ਨੇ, ਉਹਨਾਂ ਲਈ ਖਾਸ ਤੌਰ 'ਤੇ ਧਿਆਨ ਰੱਖਣ ਦੀ ਲੋੜ ਹੈ ਕਿ ਇਸ ਮੌਸਮ ਦੇ ਦੌਰਾਨ ਮੱਖੀਆਂ ਦਾ ਵਾਧਾ ਸਿਖਰ 'ਤੇ ਹੁੰਦਾ, ਸਭ ਤੋਂ ਵੱਧ ਮਲਟੀਪਲੀਕੇਸ਼ਨ ਇਸ ਦੌਰਾਨ ਹੁੰਦੀ ਆ, ਤਾਂ ਲੋੜ ਹੈ ਕਿ ਆਪਾਂ ਜਿਹੜਾ ਸ਼ਹਿਦ ਬਕਸਿਆਂ ਦੇ ਵਿੱਚ ਹੈਗਾ ਉਹਨੂੰ ਸਮੇਂ ਅਨੁਸਾਰ ਰੂਟੀਨ ਦੇ ਵਿੱਚ ਕੱਢਦੇ ਰਹੀਏ ਤਾਂ ਜੋ ਮੱਖੀਆਂ ਦੇ ਵਧਣ ਨੂੰ ਜਗ੍ਹਾ ਬਕਸਿਆਂ ਦੇ ਵਿੱਚ ਮਿਲਦੀ ਰਹੇ ਅਤੇ ਅਗਰ ਸਵਾਰਮਿੰਗ ਦੀ ਪ੍ਰੋਬਲਮ ਆਉਂਦੀ ਹੈ, ਮੱਖੀਆਂ ਬਕਸਿਆਂ ਦੇ ਵਿੱਚੋਂ ਨਿਕਲ ਕੇ ਹੋਰ ਜਗ੍ਹਾ 'ਤੇ ਜਾਂਦੀਆਂ ਨੇ, ਤਾਂ ਸ਼ਹਿਦ ਦਾ ਆਪਣਾ ਜਿਹੜਾ ਬਚਾਅ ਜਿਹੜਾ ਉਹ ਹੋ ਸਕੇ। ਜਿਹੜੇ ਕਿਸਾਨ ਵੀਰ ਲਸਣ ਦੀ ਖੇਤੀ ਕਰਦੇ ਨੇ, ਅਪ੍ਰੈਲ ਦੇ ਮਹੀਨੇ ਦੇ ਵਿੱਚ ਅੰਤ ਦੇ ਵਿੱਚ ਅਖੀਰਲੇ ਹਫਤੇ 'ਚ ਆਪਾਂ ਲਸਣ ਦੀ ਫਸਲ ਨੂੰ ਹਲਕਾ ਪਾਣੀ ਲਗਾ ਕੇ ਬੱਤਰ ਆਉਣ 'ਤੇ ਉਹਦੀ ਪਟਾਈ ਕਰ ਸਕਦੇ ਹਾਂ। ਇਸ ਪਟਾਈ ਤੋਂ ਬਾਅਦ ਇੱਕ ਹਫਤੇ ਲਈ ਆਪਾਂ ਲਸਣ ਦੇ ਗੁੱਛੇ ਬਣਾ ਕੇ ਸੁੱਕਣ ਲਈ ਰੱਖਣੇ ਆ, ਉਸ ਤੋਂ ਬਾਅਦ ਇਹਦਾ ਮੰਡੀਕਰਨ ਜਿਹੜਾ ਉਹ ਕੀਤਾ ਜਾ ਸਕਦਾ। ਸੋ ਕਿਸਾਨ ਵੀਰੋ, ਇਹ ਸਨ ਖੇਤੀ ਸੰਬੰਧੀ ਸੂਚਨਾ ਅਤੇ ਸੁਝਾਅ। ਧੰਨਵਾਦ।
ਪਿਆਰੇ ਕਿਸਾਨ ਵੀਰੋ, ਅੱਜ ਦਾ ਸਾਡਾ ਵਿਸ਼ਾ ਹੈ ਗਰਮੀ ਦੀ ਰੁੱਤ ਦੇ ਦਰਮਿਆਨ ਵੇਲਾਂ ਵਾਲੀਆਂ ਸਬਜ਼ੀਆਂ ਦੀ ਸਾਂਭ ਸੰਭਾਲ ਕਿਸ ਤਰ੍ਹਾਂ ਕਰਨੀ ਹੈ। ਇਸ ਵਿਸ਼ੇ ਦੇ ਉੱਤੇ ਸਾਨੂੰ ਵਿਸ਼ੇਸ਼ ਜਾਣਕਾਰੀ ਦਿੱਤੀ ਹੈ ਡਾਕਟਰ ਤ੍ਰਿਪਤ ਕੁਮਾਰ, ਜੋ ਕਿ ਬਾਗਬਾਨੀ ਵਿਕਾਸ ਅਫਸਰ ਕਰਤਾਰਪੁਰ, ਜ਼ਿਲ੍ਹਾ ਜਲੰਧਰ ਦੇ ਵਿੱਚ ਆਪਣੀਆਂ ਸੇਵਾਵਾਂ ਨਿਭਾ ਰਹੇ ਨੇ। ਇਹਨਾਂ ਨਾਲ ਖਾਸ ਗੱਲਬਾਤ ਕੀਤੀ ਹੈ ਇੰਜੀਨੀਅਰ ਲੁਪਿੰਦਰ ਕੁਮਾਰ ਜੀ ਨੇ। ਆਓ ਦੇਖਦੇ ਹਾਂ ਇਹ ਖਾਸ ਗੱਲਬਾਤ।
ਕਿਸਾਨ ਦੋਸਤੋ, ਇਸ ਵਕਤ ਕਣਕ ਦੀ ਫਸਲ ਪੂਰੀ ਤਰ੍ਹਾਂ ਪੱਕ ਚੁੱਕੀ ਹੈ ਔਰ ਖੇਤਾਂ ਦੇ ਵਿੱਚ ਕਣਕ ਦੀ ਕਟਾਈ ਦਾ ਕੰਮ ਚੱਲ ਰਿਹਾ। ਇਸ ਦੇ ਨਾਲ ਹੀ ਖੇਤਾਂ ਦੇ ਵਿੱਚ ਗਰਮੀ ਰੁੱਤ ਦੀਆਂ ਜੋ ਵੇਲਾਂ ਵਾਲੀਆਂ ਸਬਜ਼ੀਆਂ ਨੇ, ਉਹ ਵੀ ਲੱਗੀਆਂ ਹੋਈਆਂ ਨੇ। ਇਹਨਾਂ ਵੇਲਾਂ ਵਾਲੀਆਂ ਸਬਜ਼ੀਆਂ ਦੀ ਆਪਾਂ ਸਾਂਭ ਸੰਭਾਲ ਗਰਮੀਆਂ ਦੀ ਰੁੱਤ ਵਿੱਚ ਕਿਵੇਂ ਕਰਨੀ ਆ, ਇਸ ਵਿਸ਼ੇ ਤੇ ਚਰਚਾ ਕਰਨ ਲਈ ਅੱਜ ਅਸੀਂ ਪਹੁੰਚੇ ਹਾਂ Centre of Excellence for Vegetables, Kartarpur ਵਿਖੇ, ਜ਼ਿਲ੍ਹਾ ਜਲੰਧਰ। ਸੋ ਮੇਰੇ ਨਾਲ ਖੜੇ ਨੇ ਡਾਕਟਰ ਤ੍ਰਿਪਤ ਕੁਮਾਰ ਜੀ, ਜੋ ਕਿ ਬਾਗਬਾਨੀ ਵਿਕਾਸ ਅਫਸਰ ਨੇ ਔਰ ਇਸ ਸੈਂਟਰ ਦੇ ਵਿੱਚ ਆਪਣੀਆਂ ਸੇਵਾਵਾਂ ਨਿਭਾ ਰਹੇ ਨੇ। ਡਾਕਟਰ ਸਾਹਿਬ, ਇਸ ਵਕਤ ਜਿਹੜੇ ਆਪਣੇ ਖੇਤ ਨੇ, ਉਹਨਾਂ ਦੇ ਵਿੱਚ ਗਰਮੀ ਰੁੱਤ ਦੀਆਂ ਕਿਹੜੀਆਂ-ਕਿਹੜੀਆਂ ਸਬਜ਼ੀਆਂ ਲੱਗੀਆਂ ਨੇ?
ਇਸ ਟਾਈਮ ਤੇ ਗਰਮੀ ਰੁੱਤ ਦੀਆਂ ਜਿਹੜੀਆਂ ਸਬਜ਼ੀਆਂ ਜੀ, ਬੇਲਾਂ ਵਾਲੀਆਂ ਖਾਸ ਕਰਕੇ ਆਪਾਂ ਕਹਿ ਲਈਏ, ਇਹਨਾਂ 'ਚ ਮੁੱਖ ਫਸਲ ਹੈ ਕਰੇਲਾ, ਫਿਰ ਘੀਆ, ਲੌਕੀ, ਹਲਵਾ ਕੱਦੂ, ਫਿਰ ਰਾਮ ਤੋਰੀ, ਇਸ ਤੋਂ ਇਲਾਵਾ ਹੋਰ ਜਿਹੜੀਆਂ ਕਹਿ ਲਓ ਟਿੰਡਾ ਆ, ਚੱਪਣ ਕੱਦੂ ਆ ਅਤੇ ਕਈ ਫਾਰਮਰ ਨੇ ਆਪਣੇ ਪੇਠਾ ਵੀ ਲਗਾਇਆ ਹੋਇਆ ਹੈ। ਇਹ ਸਬਜ਼ੀਆਂ ਮੁੱਖ ਜਿਹੜੀਆਂ ਆਪਾਂ ਕਹਿ ਲਈਏ ਕਿ ਫਰਵਰੀ ਦੇ ਪਹਿਲੇ ਹਫ਼ਤੇ ਕਿਸਾਨ ਆਪਣੇ ਖੇਤਾਂ 'ਚ ਲਾ ਲੈਂਦੇ, ਖੁੱਲ੍ਹੇ ਖੇਤਾਂ 'ਚ। ਉਹ ਇਹਨਾਂ ਨੂੰ ਠੰਡ ਤੋਂ ਬਚਾਉਣ ਲਈ ਲੋ ਟਨਲਿੰਗ ਕਰ ਲੈਂਦੇ ਆ ਅਤੇ ਉੱਦਾਂ ਜੇ ਆਪਾਂ ਕਹਿ ਲਈਏ ਇਨ ਜਨਰਲ ਵੀ ਅੱਧ ਫਰਵਰੀ ਵਿੱਚ ਇਹ ਫਸਲਾਂ ਆਪਣੇ ਖੇਤਾਂ ਵਿੱਚ ਲੱਗਣੀਆਂ ਸ਼ੁਰੂ ਹੋ ਜਾਂਦੀਆਂ। ਜੇ ਮੈਂ ਗੱਲ ਕਰਾਂ ਜੀ ਕਿ ਘੀਆ, ਰਾਮ ਤੋਰੀ, ਇਹਨਾਂ ਦੀ ਜਿਹੜੀ ਤੜਾਈ ਆ ਉਹ 40-45 ਦਿਨਾਂ ਬਾਅਦ ਸ਼ੁਰੂ ਹੋ ਜਾਂਦੀ ਆ। ਕਰੇਲੇ ਦੀ ਜੇ ਗੱਲ ਕਰੀਏ ਤੜਾਈ 55 ਤੋਂ 60 ਕੁ ਦਿਨਾਂ ਬਾਅਦ ਸ਼ੁਰੂ ਹੋ ਜਾਂਦੀ ਆ। ਫਿਰ 3-4 ਦਿਨਾਂ ਦੇ ਵਕਫੇ ਤੋਂ ਫਿਰ ਇਹ ਤੜਾਈ ਚੱਲਦੀ ਰਹਿੰਦੀ ਆ। ਜੇ ਅਗੇਤੀ ਲਾਉਣੀ ਆ ਤਾਂ ਉਹ ਅਸੀਂ ਕਹਿੰਦੇ ਆ ਵੀ ਉਹ ਆਪਣੇ ਪਨੀਰੀ ਤਿਆਰ ਕਰਕੇ ਲਾਵੇ। ਅਤੇ ਜੇ ਮੌਸਮ ਜਿੱਦਾਂ ਗਰਮੀ ਜ਼ਿਆਦਾ ਹੋ ਗਈ, ਜਿੱਦਾਂ ਕਿਸਾਨ ਕਹਿ ਲਓ ਬਈ ਮਾਰਚ ਦੇ ਪਹਿਲੇ ਹਫ਼ਤੇ ਲਾਉਂਦਾ ਆ, ਫਿਰ ਭਾਵੇਂ ਉਹ ਸਿੱਧਾ ਬਿਜਾਈ ਵੀ ਕਰ ਸਕਦਾ, ਬੀਜ ਦੀ ਬਿਜਾਈ ਕਰ ਸਕਦਾ।
ਹੁਣ ਸਾਡੇ ਕਿਸਾਨ ਵੀਰਾਂ ਨੂੰ ਇਹ ਦੱਸੋ ਵੀ ਜਿਹੜੀਆਂ ਇਹ ਸਬਜ਼ੀਆਂ ਨੇ, ਇਹ ਸਾਰੀਆਂ ਪੋਲੀ ਹਾਊਸ ਦੇ ਅੰਦਰ ਲੱਗੀਆਂ ਜਾਂ ਓਪਨ ਦੇ ਵਿੱਚ ਵੀ ਨੇ?
ਗਰਮੀ ਰੁੱਤ ਦੀਆਂ ਜਿਹੜੀਆਂ ਸਬਜ਼ੀਆਂ ਆਮ ਕਿਸਾਨ ਉਹ ਖੁੱਲ੍ਹੇ ਖੇਤਾਂ 'ਚ ਲਾਉਂਦੇ ਆ। ਪੋਲੀ ਹਾਊਸ ਦੇ ਅੰਦਰ ਜਿਹੜੀ ਫਸਲ ਲੱਗਦੀ ਆ ਜੀ, ਉਹ ਮੁੱਖ ਹੈਗਾ ਜਿਹੜਾ ਆਪਾਂ ਕਹਿ ਲਓ ਵੀ ਬੀਜ ਰਹਿਤ ਖੀਰਾ ਹੁੰਦਾ ਆ। ਬੀਜ ਰਹਿਤ ਖੀਰਾ ਵੀ ਉਹ ਫਰਵਰੀ ਦੇ ਪਹਿਲੇ ਹਫ਼ਤੇ ਲੱਗ ਜਾਂਦਾ ਆ। ਇਸ ਤੋਂ ਇਲਾਵਾ ਜਿੱਦਾਂ ਹੁਣ ਕਿਸਾਨ ਨੇ ਪੋਲੀ ਹਾਊਸ ਲਾਇਆ ਆ, ਮਹਿੰਗੀ ਟੈਕਨੋਲੋਜੀ ਆ, ਅਤੇ ਉਹਦੇ ਕੋਲ ਜੇ ਹੋਰ ਆਪਸ਼ਨ ਦੀ ਗੱਲ ਕਰੀਏ ਤਾਂ ਫਿਰ ਉਹ ਮਤਲਬ ਪੋਲੀ ਹਾਊਸ ਦੇ ਅੰਦਰ ਖਰਬੂਜਾ ਵੀ ਲਾ ਸਕਦਾ ਆ ਅਤੇ ਤਰਬੂਜ ਵੀ ਲਾ ਸਕਦਾ। ਪਰ ਖਰਬੂਜੇ ਅਤੇ ਤਰਬੂਜ ਲਈ ਥੋੜ੍ਹੀ ਜਿਹੀ ਐਡੀਸ਼ਨਲ ਕੰਮ ਕਰਨਾ ਪੈਂਦਾ ਜੀ ਕਿ ਇਹਦੀ ਹੈਂਡ ਪੋਲੀਨੇਸ਼ਨ ਕਰਨੀ ਪੈਂਦੀ ਹੈ ਅਤੇ ਉੱਥੇ ਥੋੜ੍ਹਾ ਕਰੋਪ ਨੂੰ ਮੈਨੇਜ ਕਰਨਾ ਪੈਂਦਾ ਹੁੰਦਾ, ਕਿਉਂਕਿ ਅੰਦਰ ਜਿਹੜੀਆਂ ਟਰੈਲਿੰਗ ਵਾਇਰ ਹੁੰਦੀਆਂ ਆ, ਬੇਲਾਂ ਨੂੰ ਉਹਨਾਂ ਦੇ ਉੱਤੇ ਆਪਾਂ ਨੂੰ ਟ੍ਰੇਨ ਕਰਕੇ ਲੈ ਕੇ ਜਾਣਾ ਹੁੰਦਾ ਆ। ਖੁੱਲ੍ਹੇ ਖੇਤਾਂ ਜਿਹੜੀ ਸਬਜ਼ੀ ਲੱਗਦੀ ਆ, ਇਹਦੇ ਵਿੱਚ ਹੁੰਦਾ ਕਿ ਆਪਾਂ ਉੱਚੇ ਬੈੱਡ ਬਣਾ ਕੇ ਫਿਰ ਆਪਾਂ ਫਸਲ ਲਾਉਣੀ ਹੁੰਦੀ ਆ।
ਡਾਕਟਰ ਸਾਹਿਬ, ਜਿਹੜੀਆਂ ਫਸਲਾਂ ਹੁਣ ਇਸ ਟਾਈਮ ਆਪਾਂ ਵੇਲਾਂ ਵਾਲੀਆਂ ਬਾਹਰ ਲਗਾਈਆਂ ਨੇ, ਗਰਮੀ ਦਾ ਮੌਸਮ ਚੱਲ ਰਿਹਾ, ਹੁਣ ਇਸ ਸਮੇਂ ਦੇ ਦੌਰਾਨ ਆਪਾਂ ਨੂੰ ਕੀ ਕੀ ਚੁਣੌਤੀਆਂ ਸਾਡੇ ਸਾਹਮਣੇ ਆਉਂਦੀਆਂ?
ਇਹਦੇ ਵਿੱਚ ਮੇਨ ਚੁਣੌਤੀ ਇਹ ਹੈ ਕਿ ਜਿੱਦਾਂ ਤਾਪਮਾਨ ਵੱਧ ਜਾਣਾ ਆ, ਮੌਸਮ ਵਿੱਚ ਨਮੀ ਘੱਟ ਜਾਣੀ ਆ। ਇਸ ਜਦੋਂ ਇੱਦਾਂ ਦੀਆਂ ਕੰਡੀਸ਼ਨਾਂ ਪੈਦਾ ਹੋ ਜਾਂਦੀਆਂ ਜੀ ਤਾਂ ਫਿਰ ਰਸ ਚੂਸਣ ਵਾਲੇ ਕੀੜੇ ਦੀ ਤਾਦਾਦ ਵਧਣੀ ਸ਼ੁਰੂ ਹੋ ਜਾਂਦੀ ਆ। ਰਸ ਚੂਸਣ ਵਾਲੇ ਕੀੜੇ ਹੋ ਗਏ, ਉਹਨਾਂ 'ਚ ਚਿੱਟਾ ਮੱਛਰ ਹੋ ਗਿਆ, ਫਿਰ ਮਾਈਟਸ ਹੋ ਗਈਆਂ, ਇਹ ਫਿਰ ਸਾਡੀ ਫਸਲ ਨੂੰ ਜ਼ਿਆਦਾ ਨੁਕਸਾਨ ਕਰਦੀਆਂ। ਦੂਜਾ ਹੋ ਜਾਂਦਾ ਜੀ ਕਿ ਜਿੱਦਾਂ ਬੂਟਿਆਂ ਦੀ ਰਿਕੁਆਇਰਮੈਂਟ ਪਾਣੀ ਦੀ ਜ਼ਿਆਦਾ ਹੁੰਦੀ ਆ। ਹੁਣ ਅਸੀਂ ਤਾਂ ਕਿਸਾਨ ਨੂੰ ਕਹਿੰਦੇ ਵੀ ਜੇ ਉਹ ਸਬਜ਼ੀਆਂ ਦਾ ਕੰਮ ਕਰਨਾ ਆ, ਉਹ ਡਰਿਪ ਇਰੀਗੇਸ਼ਨ 'ਤੇ ਕਰੇ, ਵੀ ਡਰਿਪ ਇਰੀਗੇਸ਼ਨ ਲਾਵੇ, ਉਹਦੇ ਫਰਟੀਗੇਸ਼ਨ ਵੀ ਉਹਦੇ ਥਰੂ ਹੀ ਕਰੇ।
ਇਸ ਤੋਂ ਇਲਾਵਾ ਹੋਰ ਜਿਹੜੀਆਂ ਮੁਸ਼ਕਲਾਂ ਨਦੀਨ ਵੀ ਜਿਹੜੇ ਆਉਂਦੇ ਨੇ ਇਹਨਾਂ ਵੇਲਾਂ ਦੇ ਵਿੱਚ?
ਬਿਲਕੁਲ ਆਉਂਦੇ ਆ ਜੀ। ਸਬਜ਼ੀਆਂ ਦੀ ਕਾਸ਼ਤ ਵਿੱਚ ਮੁੱਖ ਸਮੱਸਿਆ ਇਹ ਨਦੀਨਾਂ ਦੀ ਹੁੰਦੀ ਹੈ ਜੀ, ਕਿਉਂਕਿ ਨਦੀਨਾਂ 'ਤੇ ਜਿੱਦਾਂ ਆਪਾਂ ਕਹਿ ਲਓ ਗੋਡੀ ਦੇ ਲੇਬਰ ਦਾ ਖਰਚਾ ਬਹੁਤ ਆਉਂਦਾ ਆ। ਅਸੀਂ ਕਿਸਾਨ ਨੂੰ ਇਹ ਸੁਝਾਅ ਦਿੰਦੇ ਆ ਜੀ ਕਿ ਉਹ ਉੱਚੇ ਬੈੱਡ ਬਣਾ ਕੇ ਬੈੱਡ ਦੇ ਉੱਤੇ ਮਲਚਿੰਗ ਸ਼ੀਟ ਪਾ ਕੇ ਫਿਰ ਆਪਣੇ ਸਬਜ਼ੀਆਂ ਦੀ ਕਾਸ਼ਤ ਕਰੇ। ਹੁਣ ਮਲਚਿੰਗ ਸ਼ੀਟ ਨਾਲ ਇੱਕ ਤਾਂ ਇਹ ਫਾਇਦਾ ਹੋ ਜਾਂਦਾ ਜੀ ਕਿ ਸਾਡੀ ਜ਼ਮੀਨ ਦੇ ਵਿੱਚ ਜਿਹੜੀ ਨਮੀ ਆ ਉਹ ਬਰਕਰਾਰ ਰਹਿ ਜਾਂਦੀ ਆ। ਦੂਜਾ ਵੀ ਇਹਦੇ ਨਾਲ ਕੀ ਹੁੰਦਾ ਕਿ ਨਦੀਨ ਘੱਟ ਹੁੰਦੇ ਆ। ਇਹ ਜਿਹੜੀ ਅਸੀਂ ਇੱਥੇ ਮਲਚਿੰਗ ਸ਼ੀਟ ਵਰਤਦੇ ਆਪਾਂ, ਉਹ ਮੇਨ ਜਿੱਦਾਂ ਉੱਪਰੋਂ ਸਿਲਵਰ ਕਲਰ ਦੀ ਹੁੰਦੀ ਆ ਤੇ ਹੇਠਲੇ ਪਾਸਿਓਂ ਕਾਲੀ ਹੁੰਦੀ ਆ। ਉਹਦੇ ਨਾਲ ਕੀ ਹੁੰਦਾ ਜੀ ਕਿ ਜਿਹੜੀ ਕਾਲੇ ਕਰਕੇ ਉਹਦੇ ਜਿਹੜੇ ਅੰਦਰ ਗਰਮੀ ਵੀ ਆ ਉਹ ਰਹਿ ਜਾਂਦੀ ਹੈ ਤੇ ਜਿਹੜੇ ਨਦੀਨ ਆ ਉਹਨਾਂ ਨੂੰ ਅੱਗੇ ਨਹੀਂ ਵਧਣ ਫੁੱਲਣ ਦਿੰਦੀ।
ਇਸ ਤੋਂ ਇਲਾਵਾ ਜਿਹੜੇ ਬਾਕੀ ਹੋਰ ਕੀੜੇ ਨੇ ਇਸ ਵੇਲਾਂ ਦੀਆਂ ਫਸਲਾਂ ਤੇ ਅਟੈਕ ਕਰਦੇ ਨੇ, ਉਹ ਕਿਹੜੇ-ਕਿਹੜੇ ਨੇ ਤੇ ਉਹਨਾਂ ਦੀ ਪਛਾਣ ਕੀ ਕੀ ਆ?
ਹੁਣ ਜਿਹੜੀਆਂ ਵੇਲਾਂ ਵਾਲੀਆਂ ਸਬਜ਼ੀਆਂ ਜੀ, ਇਹਨਾਂ ਤੇ ਜੇ ਵੈਸੇ ਗੱਲ ਕਰੀਏ ਤਾਂ ਮੇਨ ਜਿਹੜੀ ਸਮੱਸਿਆ ਆਉਂਦੀ ਆ ਉਹ ਆਉਂਦੀ ਆ ਜੀ ਇੱਕ ਲਾਲ ਭੁੰਡੀ ਹੁੰਦੀ ਆ, ਰੈੱਡ ਪੰਪਕਿਨ ਬੀਟਲ। ਉਹਨੇ ਕੀ ਕਰਨਾ ਹੁੰਦਾ ਜੀ, ਉਹ ਪੱਤਿਆਂ 'ਚ ਛੇਕ ਕਰਦੀ ਆ, ਪੱਤਿਆਂ ਉਹਨੇ ਗ੍ਰੀਨ ਮੈਟਰ ਖਾਣਾ ਆ, ਪੱਤਿਆਂ 'ਚ ਛੇਕ ਕਰ ਦੇਣੇ, ਪੱਤਿਆਂ ਨੂੰ ਉਹਨੇ ਛਲਣੀ ਕਰ ਦੇਣਾ, ਉਹਦੇ ਨਾਲ ਬੂਟੇ ਦਾ ਵਾਧਾ ਰੁਕ ਜਾਂਦਾ ਆ। ਉਹਨੇ ਜ਼ਮੀਨ ਦੇ ਵਿੱਚ ਆਪਣੇ ਆਂਡੇ ਦੇਣੇ ਆ, ਆਂਡਿਆਂ 'ਚੋਂ ਉਹਦੇ ਗਰੱਬ ਨਿਕਲਦੇ ਆ, ਉਹ ਫੇਰ ਮਤਲਬ ਉੱਥੇ ਇੱਕ ਕਲੋਨੀ ਬਣਾਉਂਦੇ ਆ। ਹੁਣ ਇਹਦਾ ਜੇ ਕੈਮੀਕਲ ਕੰਟਰੋਲ ਦੀ ਗੱਲ ਕਰੀਏ, ਕੈਮੀਕਲ ਕੰਟਰੋਲ ਇਹਦਾ ਕੋਈ ਜ਼ਿਆਦਾ ਇਫੈਕਟਿਵ ਨਹੀਂ ਗਾ ਜੀ। ਅਸੀਂ ਚਾਹੇ ਕਿਸਾਨ ਨੇ ਥੋੜ੍ਹਾ ਏਰੀਆ ਲਾਇਆ, ਅਸੀਂ ਇੱਕੋ ਸੁਝਾਅ ਦਿੰਦੇ ਹਾਂ ਕਿ ਉਹ ਇਹਨਾਂ ਦੇ ਉੱਤੇ ਆਪਣੇ ਬੂਟਿਆਂ ਉੱਤੇ ਜਿੱਦਾਂ ਆਪਣੇ ਹਾਊਸ ਹੋਲਡ ਵਾਲੀ ਸੁਆਹ ਹੁੰਦੀ ਆ ਵੀ ਉਹ ਬਲੂਰ ਦੇਣ ਹਫ਼ਤੇ ਦੋ ਕੁ ਵਾਰੀ, ਉਹਨਾਂ ਕਿ ਹੋਵੇ ਪੱਤਿਆਂ 'ਤੇ ਉਹਨੂੰ ਫੀਡ ਕਰਨ ਦਾ ਮੌਕਾ ਨਹੀਂ ਮਿਲਣਾ, ਤੇ ਇਸ ਤਰ੍ਹਾਂ ਮਤਲਬ ਇਹ ਕੀੜੇ ਤੋਂ ਆਪਾਂ ਥੋੜ੍ਹਾ ਜਿਹਾ ਬਚਾਅ ਕਰ ਸਕਦੇ ਹਾਂ ਵੈਸੇ ਜੇ ਉੱਦਾਂ ਗੱਲ ਕਰੀਏ ਕੈਮੀਕਲ ਕੰਟਰੋਲ ਦੀ, ਉਹਦੇ ਵਿੱਚ ਹੈ ਤਾਂ ਕੈਮੀਕਲ ਹੈਗੇ ਆ, ਜਿੱਦਾਂ ਡੈਲਟਾ ਮੈਥਰੀਨ ਇੱਕ ਡੈਸਿਸ ਦੇ ਨਾਂ 'ਤੇ ਆਉਂਦੀ ਆ, ਉਹ ਕਿਸਾਨ ਯੂਜ਼ ਕਰ ਸਕਦੇ ਆ।
ਜੀ।
ਪਰ ਉਹਦਾ ਇੱਕ ਥੋੜ੍ਹਾ ਜਿਹਾ ਸਮੱਸਿਆ ਇਹ ਆ ਜੀ ਕਿ ਹੁਣ ਉਹ ਹੈ ਸਿੰਥੈਟਿਕ ਪ੍ਰਿਥਰੋਇਡ। ਜਿੱਦਾਂ ਹੁਣ ਗਰਮੀ ਜ਼ਿਆਦਾ ਆ, ਖੁਸ਼ਕੀ ਆ, ਜੇ ਸਿੰਥੈਟਿਕ ਪ੍ਰਿਥਰੋਇਡ ਦੀ ਆਪਾਂ ਵਰਤੋਂ ਕਰ ਲਈਏ ਤਾਂ ਕਈ ਵਾਰੀ ਹੁੰਦਾ ਵੀ ਉਹਦੇ ਨਾਲ ਚਿੱਟਾ ਮੱਛਰ ਵਧਣ ਲੱਗ ਪੈਂਦਾ ਆ। ਉਹ ਫਿਰ ਇੱਕ ਕੀੜੇ ਨੂੰ ਅਸੀਂ ਕੰਟਰੋਲ ਕਰਾਂਗੇ ਤੇ ਦੂਜਾ ਕੀੜਾ ਵੱਧ ਜਾਊਗਾ, ਇਸ ਲਈ ਅਸੀਂ ਉਹਦੀ ਜ਼ਿਆਦਾ ਦੀ ਸਿਫਾਰਸ਼ ਨਹੀਂ ਕਰਦੇ। ਫਿਰ ਰਸ ਚੂਸਣ ਵਾਲੇ ਕੀੜੇ, ਜਿੱਦਾਂ ਮੈਂ ਗੱਲ ਕੀਤੀ ਸੀਗੀ ਕਿ ਇੱਕ ਲਾਲ ਮਾਈਟ ਹੁੰਦੀ ਆ, ਪੀਲੀ ਮਾਈਟ ਹੁੰਦੀ ਆ, ਜਾਂ ਚਿੱਟਾ ਮੱਛਰ ਹੁੰਦਾ ਆ, ਵਾਈਟ ਫਲਾਈ ਉਹਨੂੰ ਕਹਿੰਦੇ ਆ, ਵੀ ਇਹ ਕੀੜੇ ਜ਼ਿਆਦਾ ਨੁਕਸਾਨ ਕਰਦੇ ਆ। ਜਦੋਂ ਫਲ ਲੱਗ ਜਾਂਦਾ ਜੀ, ਤਿਆਰ ਹੋ ਜਾਂਦਾ, ਉਸ ਵੇਲੇ ਫਿਰ ਕਈ ਵਾਰੀ ਇੱਥੇ ਫਲ ਦੀ ਮੱਖੀ ਦਾ ਵੀ ਹਮਲਾ ਹੋ ਜਾਂਦਾ ਆ। ਫਰੂਟ ਫਲਾਈ ਹੁੰਦੀ ਆ ਜੀ, ਫਲ ਦੀ ਮੱਖੀ ਜਿਹੜੀ ਇੱਕ ਜਿੱਦਾਂ ਆਪਾਂ ਕਹਿ ਲਈਏ ਫਲਾਂ ਵਾਲੀ ਹੁੰਦੀ ਆ। ਇੱਦਾਂ ਸਬਜ਼ੀਆਂ ਵਿੱਚ ਜਦੋਂ ਫਲ ਲੱਗਦਾ ਕਰੇਲੇ ਤੇ ਆਪਾਂ ਦੇਖਿਆ ਵੀ ਉਹਨੂੰ ਕਾਣੇ ਕਰ ਜਾਂਦੇ ਆ, ਜਾਂ ਘੀਆ ਲੌਕੀ ਨੂੰ ਵੀ ਕਾਣਾ ਕਰ ਦਿੰਦੀ ਆ। ਉਹ ਜਿਹੜੀ ਫਲ ਦੀ ਮੱਖੀ ਆ ਉਹ ਵੀ ਦੇਖੋ ਜਦੋਂ ਸਾਡਾ ਪ੍ਰੋਡਿਊਸ ਤਿਆਰ ਹੋਇਆ ਹੁੰਦਾ ਆ ਉਸ ਵੇਲੇ ਉਹ ਆ ਕੇ ਨੁਕਸਾਨ ਕਰਦੀ ਆ, ਉਹ ਸਿੱਧਾ ਕਹਿ ਲਓ ਵੀ ਇਕਨੋਮਿਕ ਲਾਸ ਹੁੰਦਾ ਆ। ਤੇ ਜੇ ਤਾਂ ਅਸੀਂ ਇਹ ਕਹਿੰਦੇ ਆ ਵੀ ਜੇ ਤੱਕ ਸਾਡਾ ਪਿੰਡ ਵਿੱਚ ਕਿਸਾਨਾਂ ਨੇ ਪੂਰੇ ਮਾਸ ਲੈਵਲ 'ਤੇ ਸਬਜ਼ੀ ਦੀ ਕਾਸ਼ਤ ਕੀਤੀ ਆ, ਤੇ ਉਹ ਇੱਕ ਸਾਂਝੇ ਉਪਰਾਲੇ ਦੇ ਤੌਰ 'ਤੇ ਜਿੱਦਾਂ ਕਹਿ ਲਓ ਵੀ ਫੀਰੋਮੋਨ ਟਰੈਪਸ ਹੁੰਦੇ ਆ, ਉਹ ਬੋਤਲ ਹੁੰਦੀ ਆ, ਉਹ ਇੱਦਾਂ ਆਪਣਾ ਇੱਕ ਪੂਰਾ ਪਿੰਡ ਲੈਵਲ 'ਤੇ ਇਹ ਮਾਸ ਲੈਵਲ ਜਿੱਦਾਂ ਕਹਿ ਲਓ ਵੀ 16 ਪਰ ਏਕੜ ਦੇ ਹਿਸਾਬ ਨਾਲ ਲੱਗਦੇ ਆ, ਅਤੇ ਉਹ ਫੀਰੋਮੋਨ ਟਰੈਪ ਦੀ ਵਰਤੋਂ ਕਰ ਲੈਣ ਤਾਂ ਇਹ ਫਲ ਦੀ ਮੱਖੀ ਤੋਂ ਬਚਾਅ ਹੋ ਸਕਦਾ ਆ।
ਹੂੰ ਡਾਕਟਰ ਸਾਹਿਬ, ਇਸ ਤੋਂ ਇਲਾਵਾ ਇਹ ਦੱਸੋ ਵੀ ਹੁਣ ਜਿਹੜਾ ਆਪਾਂ ਖਾਦ ਔਰ ਪਾਣੀ ਦਾ ਪ੍ਰਬੰਧਨ ਕਰਨਾ ਆ ਵੇਲਾਂ ਵਾਲੀਆਂ ਫਸਲਾਂ ਦੇ ਵਿੱਚ, ਉਹ ਕਿਵੇਂ ਕਰਨਾ?
ਅਸੀਂ ਤਾਂ ਕਿਸਾਨ ਨੂੰ ਇਹੀ ਸੁਝਾਅ ਦੇਵਾਂਗੇ ਕਿ ਉਹ ਸਬਜ਼ੀਆਂ ਦੀ ਕਾਸ਼ਤ ਕਰਨੀ ਆ ਤਾਂ ਉਹ ਡਰਿਪ ਇਰੀਗੇਸ਼ਨ ਸਿਸਟਮ ਦੇ ਥਰੂ ਹੀ ਕਰੇ।
ਹੂੰ
ਡਰਿਪ ਰਾਹੀਂ ਉਹ ਖਾਦ ਸਿੰਪਲ ਜੇ ਉਹਨੇ ਸਿੰਚਾਈ ਕਰਨੀ, ਪਾਣੀ ਲਾਵੇ ਅਤੇ ਜਿਹੜੇ ਪਾਣੀ 'ਚ ਘੁਲਣਸ਼ੀਲ ਹੁੰਦੇ ਆ ਆਪਣੇ ਫਰਟੀਲਾਈਜ਼ਰ, ਵੀ ਉਹਨਾਂ ਦੀ ਵਰਤੋਂ ਕਰੇ, ਉਹ ਫਰਟੀਗੇਸ਼ਨ ਦੇ ਤੌਰ 'ਤੇ ਕਰ ਸਕਦੇ ਆ, ਵਰਤ ਸਕਦੇ ਆ।
ਹੂੰ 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 ਜੀ ਜੀ।
ਹਾਂ, ਇਹਦੇ ਵਿੱਚ ਇਹ ਆ ਜੀ ਕਿ ਜੇ ਤਾਂ ਡਰਿਪ ਇਰੀਗੇਸ਼ਨ ਦੇ ਨਾਲ ਉਹ ਖਾਦਾਂ ਦੀ ਵਰਤੋਂ ਕਰਨਗੇ, ਉਹਦੇ ਵਿੱਚ ਬੈਨੀਫਿਟ ਇਹ ਹੋ ਜਾਂਦਾ ਵੀ ਇੱਕ ਤਾਂ ਜਿੰਨੀ ਬੂਟੇ ਦੀ ਰਿਕੁਆਇਰਮੈਂਟ ਆ ਉਨੀ ਹੀ ਉਹ ਖਾਦ ਲਊਗਾ, ਉਨੀ ਅਸੀਂ ਖਾਦ ਦੇਵਾਂਗੇ।
ਹੂੰ ਹੂੰ
ਜਿੰਨੀ ਬੂਟੇ ਦੀ ਰਿਕੁਆਇਰਮੈਂਟ ਪਾਣੀ ਦੀ ਆ ਉਨੀ ਪਾਣੀ ਲੱਗੂਗਾ।
ਹੂੰ
ਅਤੇ ਇਹਦੇ ਵਿੱਚ ਕੀ ਆਪਾਂ ਕਹਿ ਸਕਦੇ ਹਾਂ ਵੀ ਇੱਕ ਤਾਂ ਪਾਣੀ ਦੀ ਬੱਚਤ ਹੁੰਦੀ ਹੈ ਜੀ, ਲੋੜ ਅਨੁਸਾਰ ਉਹਨੂੰ ਫਰਟੀਲਾਈਜ਼ਰ ਮਿਲੂਗਾ।
ਹੂੰ ਹੂੰ
ਜੇ ਲੋੜ ਤੋਂ ਵੱਧ ਫਰਟੀਲਾਈਜ਼ਰ ਉਹਨੂੰ ਆਪਾਂ ਦੇ ਦਈਏ, ਜਿੱਦਾਂ ਕਹਿ ਲਈਏ ਵੀ ਆਪਾਂ ਮੰਨ ਲਓ ਵੀ ਛਿੱਟਾ ਦੇ ਦਿੱਤਾ ਡਾਏ ਦਾ ਜਾਂ ਪੋਟਾਸ਼ ਦਾ ਛਿੱਟਾ ਦੇ ਦਿੱਤਾ, ਉਹ ਤਾਂ ਇੱਕ ਐਕਸੈਸ ਉਹ ਜ਼ਮੀਨ 'ਚ ਐਸਾ 'ਚ ਬਾਉਂਡ ਹੋ ਜਾਂਦਾ ਜੀ ਕਈ ਵਾਰੀ।
ਹੂੰ ਹੂੰ
ਦੂਜਾ ਹੋ ਜਾਂਦਾ ਵੀ ਜੇ ਕਿਸਾਨ ਨੇ ਕਹਿ ਲਓ ਯੂਰੀਆ ਜਾਂ ਅਮੋਨੀਅਮ ਸਲਫੇਟ ਦੀ ਉਹਨੇ ਛਿੜਕਾਅ ਕੀਤਾ, ਆਪਣੇ ਛਿੱਟਾ ਦਿੱਤਾ ਆ, ਉਹਦੇ ਨਾਲ ਕਈ ਵਾਰੀ ਬੂਟਿਆਂ 'ਚ ਥੋੜ੍ਹਾ ਕਹਿ ਲਓ ਵੀ ਸਕੂਲੈਂਸੀ ਟਾਈਪ ਆ ਜਾਂਦੀ ਕਿ ਕੋਈ ਜਿਹੜੀਆਂ ਬੇਲਾਂ ਹੁੰਦੀਆਂ ਇਹ ਨਰਮ ਹੁੰਦੀਆਂ ਜੀ, ਇਹ ਸਕੂਲੈਂਸੀ ਆ ਜਾਂਦੀ, ਇਹਨਾਂ ਦਾ ਮੈਟਰ ਇਹ ਜਾਣੀ ਕਿ ਇਹਨਾਂ ਦੀ ਜਿਹੜੀ ਕਲੋਰੋਫਿਲ ਮੈਟਰ ਉਹ ਜ਼ਿਆਦਾ ਹੋ ਜਾਂਦਾ ਜੀ, ਤਾਂ ਉਹ ਕੀੜੇ ਮਕੌੜਿਆਂ ਨੂੰ ਜ਼ਿਆਦਾ ਅਟਰੈਕਟ ਕਰਦਾ ਆ।
ਹੂੰ ਹੂੰ ਜੀ। ਡਾਕਟਰ ਸਾਹਿਬ, ਤੁਸੀਂ ਬਹੁਤ ਵਧੀਆ ਜਿਹੜੀ ਜਾਣਕਾਰੀ ਸਬਜ਼ੀਆਂ ਦੇ ਬਾਰੇ ਅੱਜ ਸਾਡੇ ਕਿਸਾਨ ਵੀਰਾਂ ਨੂੰ ਦਿੱਤੀ ਹੈ, ਤੁਹਾਡਾ ਬਹੁਤ ਬਹੁਤ ਧੰਨਵਾਦ।
ਇਸੇ ਵਿਸ਼ੇ ਗਰਮੀ ਦੀ ਰੁੱਤ ਦੇ ਦਰਮਿਆਨ ਵੇਲਾਂ ਵਾਲੀਆਂ ਸਬਜ਼ੀਆਂ ਦੀ ਸਾਂਭ ਸੰਭਾਲ ਨੂੰ ਲੈ ਕੇ ਜਲੰਧਰ ਜ਼ਿਲ੍ਹੇ ਦੇ ਕੁਝ ਸਬਜ਼ੀ ਉਤਪਾਦਕਾਂ ਦੇ ਨਾਲ ਵੀ ਇੰਜੀਨੀਅਰ ਲੁਪਿੰਦਰ ਕੁਮਾਰ ਜੀ ਨੇ ਗੱਲਬਾਤ ਕੀਤੀ ਹੈ। ਕੀ ਕੁਝ ਕਹਿਣਾ ਇਹਨਾਂ ਕਿਸਾਨਾਂ ਦਾ, ਕਿਸ ਤਰ੍ਹਾਂ ਦਾ ਇਹਨਾਂ ਦਾ ਤਜਰਬਾ ਰਿਹਾ, ਆਓ ਦੇਖਦੇ ਹਾਂ।
ਕਿਸਾਨ ਦੋਸਤੋ, ਹੁਣ ਆਪਾਂ ਗੱਲ ਕਰਦੇ ਹਾਂ ਕਿ ਜੋ ਕਿਸਾਨ ਮੌਕੇ ਤੇ ਵੇਲਾਂ ਦੀਆਂ ਫਸਲਾਂ ਦੀ ਖੇਤੀ ਕਰਦੇ ਨੇ ਔਰ ਉਹਨਾਂ ਨੂੰ ਕੀ ਕੀ ਮੁਸ਼ਕਲਾਂ ਆਉਂਦੀਆਂ ਨੇ, ਕਿਵੇਂ ਖੇਤੀ ਵਿਭਿੰਨਤਾ ਦੇ ਵਿੱਚ ਉਹ ਆਪਣਾ ਇੱਕ ਵਧੀਆ ਰੋਲ ਪਲੇ ਕਰ ਰਹੇ ਨੇ। ਆਓ ਉਹਨਾਂ ਕਿਸਾਨਾਂ ਦੇ ਨਾਲ ਆਪਾਂ ਅੱਜ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਆਪਣਾ ਨਾਮ ਦੱਸੋ ਜੀ ਤੇ ਪਿੰਡ।
ਸਤਿ ਸ਼੍ਰੀ ਅਕਾਲ ਜੀ, ਮੈਂ ਅਜੈਬ ਸਿੰਘ ਸਨ of Sardar Banta Singh, ਵਾਸੀ ਬਰਿੰਦਪੁਰ, ਜ਼ਿਲ੍ਹਾ ਕਪੂਰਥਲਾ।
ਤੁਸੀਂ ਕਣਕ ਝੋਨੇ ਦੇ ਨਾਲ ਨਾਲ ਜੋ ਰਵਾਇਤੀ ਫਸਲਾਂ ਨੇ, ਹੋਰ ਕਿਹੜੀਆਂ-ਕਿਹੜੀਆਂ ਫਸਲਾਂ ਦੀ ਖੇਤੀ ਕਰ ਰਹੇ ਹੋ, ਕਿੰਨੇ ਰਕਬੇ 'ਚ ਕਰ ਰਹੇ ਹੋ ਔਰ ਕਿੰਨੇ ਸਮੇਂ ਤੋਂ ਕਰ ਰਹੇ ਹੋ?
ਅਸੀਂ ਕਰੋਨਾ ਕਾਲ ਤੋਂ ਸ਼ੁਰੂ ਹੋ ਕੇ ਸਾਨੂੰ ਅੱਜ ਤੱਕ 6 ਸਾਲ ਹੋ ਗਏ ਆ। 6 ਸਾਲ ਦੇ ਪੀਰੀਅਡ ਦੇ ਵਿੱਚ ਅਸੀਂ ਸਬਜ਼ੀਆਂ ਦੀਆਂ ਫਸਲਾਂ ਅਲੱਗ ਟਾਈਪ 'ਤੇ ਸ਼ੁਰੂ ਕੀਤੀਆਂ, ਇਹਨੂੰ ਔਰਗੈਨਿਕ ਦੇ ਵਿੱਚ ਸ਼ੁਰੂ ਕੀਤਾ। ਇਹਦੀਆਂ ਖਾਦਾਂ ਦਵਾਈਆਂ ਬੰਦ ਕਰਕੇ ਇਹਨਾਂ ਨੂੰ ਸਾਰਿਆਂ ਨੂੰ ਦੇਸੀ ਤਰੀਕੇ ਨਾਲ, ਜਿੱਦਾਂ ਅੱਜ ਤੋਂ 25-30 ਸਾਲ ਪਹਿਲੇ ਸਾਰਾ ਕੁਦਰਤੀ ਤਰੀਕੇ ਨਾਲ ਹਰੇਕ ਮਤਲਬ ਜ਼ਿਮੀਂਦਾਰ ਤਿਆਰ ਕਰ ਰਿਹਾ ਸੀ। ਉਸ ਦੇ ਵਿੱਚ ਬਾਅਦ ਦੇ ਵਿੱਚ ਵੱਧ ਫਸਲ ਦੀ ਪੈਦਾਵਾਰ, ਵੱਧ ਉਪਜ ਲੈਣ ਦਾ ਕਰਕੇ ਹਰੇਕ ਜ਼ਿਮੀਂਦਾਰ ਨੇ ਦਵਾਈਆਂ ਦੀਆਂ ਵਰਤੋਂ ਸ਼ੁਰੂ ਕਰ ਦਿੱਤੀਆਂ, ਪਰ ਵਰਤੋਂ ਜਿਹੜੀ ਆ ਉਹ ਸਾਡੇ ਲਈ ਬਹੁਤ ਜਿਹੜੀ ਆ ਨੁਕਸਾਨਦੇਹ ਹੋਈ। ਅਤੇ ਹੁਣ ਅਸੀਂ ਇਹਨੂੰ ਇਸ ਕੰਮ ਨੂੰ ਅੱਗੇ ਵਧਾਉਣ ਲਈ ਸ਼ੁਰੂ ਕਰ ਲਿਆ, ਪਰ ਇਹਦੇ ਵਿੱਚ ਦਿੱਕਤਾਂ ਬਹੁਤ ਜ਼ਿਆਦੀਆਂ। ਤਿਆਰ ਕਰਨ ਦੇ ਵਿੱਚ, ਤਿਆਰ ਕਰਨ ਦੀਆਂ ਜਿਹੜੀਆਂ ਦਿੱਕਤਾਂ ਉਹ ਅਸੀਂ ਚਲੋ ਆਪਣੇ ਜ਼ਿੰਮੇਵਾਰੀ ਦੇ ਨਾਲ ਆਪਣੇ ਸਿਰ ਲੈ ਕੇ ਨਿਭਾਦੇ ਹਾਂ।
ਹੋਰ ਇਸ ਤੋਂ ਇਲਾਵਾ ਜਿਹੜੀਆਂ ਸਬਜ਼ੀਆਂ ਦੀਆਂ ਫਸਲਾਂ ਦੀ ਤੁਸੀਂ ਕਾਸ਼ਤ ਕਰਦੇ ਹੋ, ਕਿਹੜੀਆਂ-ਕਿਹੜੀਆਂ ਮੁਸ਼ਕਲਾਂ ਆਉਂਦੀਆਂ ਤੇ ਫਿਰ ਉਹਦਾ ਹੱਲ ਕਿਵੇਂ ਕਰਦੇ ਹੋ?
ਹੱਲ ਜਿਹੜਾ ਇਹਨਾਂ ਦੇ ਤਿਆਰ ਤੇ ਜਿਹੜੀਆਂ ਸਬਜ਼ੀਆਂ ਸਾਰੀਆਂ ਹੀ ਹੋ ਰਹੀਆਂ ਨੇ। ਅਸੀਂ ਗਰਮੀਆਂ ਦੇ ਸੀਜ਼ਨ ਦੀਆਂ ਇਸ ਟਾਈਮ ਸਾਰੀਆਂ ਸਬਜ਼ੀਆਂ ਮੇਰੇ ਕੋਲ 6-7 ਆਈਟਮਾਂ ਤਾਂ ਹੁਣ ਇਸ ਟਾਈਮ ਉਤਰ ਰਹੀਆਂ ਨੇ, ਪਲੱਸ ਸਰਦੀਆਂ ਵਾਲੀਆਂ ਸਬਜ਼ੀਆਂ ਜਿਹੜੀਆਂ ਵਾ ਉਹ ਵੀ ਅਸੀਂ ਸਾਰੀਆਂ ਤਿਆਰ ਕਰ ਰਹੇ ਹਾਂ, ਸੀਜ਼ਨ ਦੀਆਂ ਸਬਜ਼ੀਆਂ ਸਾਰੀਆਂ।
ਇਹ ਸਾਰੀ ਖੇਤੀ ਤੁਹਾਡੀ ਓਪਨ ਦੇ ਵਿੱਚ ਹੀ ਹੈ ਜਾਂ ਪੋਲੀ ਹਾਊਸ ਦੇ ਵਿੱਚ?
ਇਹ ਫਿਲਹਾਲ ਹਜੇ ਓਪਨ ਦੇ ਵਿੱਚ ਆ। ਪੋਲੀ ਹਾਊਸ ਦਾ ਮਤਲਬ ਜਿਹੜੇ ਆ ਪ੍ਰੋਜੈਕਟ ਵੱਡੇ ਹੈਗੇ ਆ, ਇਹਨਾਂ ਦੇ ਲਈ ਕਾਫੀ ਆਪਾਂ ਨੂੰ ਉੱਪਰ ਉੱਠਣਾ ਪਊਗਾ, ਪਰ ਇਸ ਟਾਈਮ ਅਸੀਂ ਇਹਨੂੰ ਆਪਣੇ ਲੈਵਲ ਦੇ ਨਾਲ ਦੋ ਖੇਤ ਦੇ ਵਿੱਚ ਜਿਹੜੀ ਔਰਗੈਨਿਕ ਖੇਤੀ ਸ਼ੁਰੂ ਕੀਤੀ ਹੋਈ ਆ। ਸਾਡੇ ਕੋਲ ਡੇਅਰੀ ਦਾ ਵੀ ਕੰਮ ਹੈਗਾ, ਉਹਦੇ 'ਚ ਦੁੱਧ ਅਸੀਂ ਤਿਆਰ ਕਰਦੇ ਹਾਂ, ਦੁੱਧ ਤੋਂ ਮੱਖਣ ਅਤੇ ਦੇਸੀ ਘਿਓ, ਚਾਟੀ ਦੀ ਲੱਸੀ, ਸਾਰਾ ਕੁਝ ਤਿਆਰ ਕਰ ਰਹੇ ਹਾਂ।
ਜਿਹੜਾ ਖਾਦ ਪ੍ਰਬੰਧਨ ਆ, ਕੀੜੇ ਮਕੌੜਿਆਂ ਦਾ ਪ੍ਰਬੰਧਨ ਆ ਤੇ ਇਹਦੇ ਨਾਲ ਪਾਣੀ ਦਾ ਪ੍ਰਬੰਧਨ ਆ, ਉਹਦੇ ਵਿੱਚ ਵੀ ਕੋਈ ਮੁਸ਼ਕਲ ਆਉਂਦੀ ਹੈ?
ਪਾਣੀ ਦੇ ਜਿਹੜੀ ਆ ਉਹ ਮੁਸ਼ਕਿਲ ਜਿਹੜੀ ਆ ਓਪਨ ਦੇ ਵਿੱਚ ਜਿਹੜੀ ਆ ਉਹਦੇ ਨਾਲ ਜਿਹੜੀਆਂ ਬਿਮਾਰੀਆਂ ਜਿਹੜੀਆਂ ਜ਼ਿਆਦਾ ਲੱਗਣ ਦਾ ਜਿਹੜੇ ਚਾਂਸ ਹੈਗੇ ਆ। ਡਰਿਪ ਸਿਸਟਮ ਸਾਡੇ ਕੋਲੋਂ ਹਜੇ ਨਹੀਂ ਲਗਵਾਇਆ ਹੋਇਆ, ਆਉਣ ਵਾਲੇ ਸਮੇਂ ਦੇ ਵਿੱਚ ਉਹ ਵੀ ਕਰਾਂਗੇ। ਅਤੇ ਜਿਹੜੀਆਂ ਦੂਸਰੀਆਂ ਹੈਗੀਆਂ ਵਾ ਬਿਮਾਰੀਆਂ ਹੈਗੀਆਂ ਵਾ, ਬਿਮਾਰੀਆਂ ਦੇ ਲਈ ਦੇਸੀ ਤਰੀਕੇ ਨਾਲ ਸਾਰੇ ਹੱਲ ਦਰੱਖਤਾਂ ਦੇ ਪੱਤਿਆਂ ਦੇ ਤੋੜ ਕੇ, ਕੌੜੇ ਦਰੱਖਤਾਂ ਦੇ, ਨਿੰਬੂ, ਕਿੰਨੂ, ਨਿੰਮ, ਅੱਕ ਵਗੈਰਾ, ਇਹ ਸਾਰੀਆਂ ਜਿਹੜੀਆਂ ਵਾ ਇਹਨਾਂ ਦਾ ਤਿਆਰ ਕਰਕੇ, ਪਾਥੀਆਂ ਜਿਹੜੀਆਂ ਵਾ ਪਾਥੀਆਂ ਤੋਂ ਤਿਆਰ ਕਰਕੇ ਅਸੀਂ ਇਹਦੀ ਸਵਾਹ ਤਿਆਰ ਕਰਦੇ ਹਾਂ। ਸਵਾਹ ਤਿਆਰ ਕਰਕੇ ਇਹਨਾਂ ਦੇ ਉੱਤੇ ਧੂੜਾ ਕਰਦੇ ਹਾਂ। ਇਹ ਚੀਜ਼ਾਂ ਸਾਰੀਆਂ ਜਿਹੜੀਆਂ ਦੇਸੀ ਤਿਆਰ ਕਰਨੀਆਂ ਪੈਂਦੀਆਂ। ਦੇਸੀ ਤਿਆਰ ਕਰਨ ਲਈ ਬੰਦਿਆਂ ਦੀ ਲੋੜ ਜ਼ਿਆਦਾ ਆ, ਵਰਕਰ ਜਿਹੜੇ ਆ ਵਰਕਰਾਂ ਦੀ ਫਿਰ ਲੋੜ ਜ਼ਿਆਦਾ ਪੈਂਦੀ ਆ, ਉਹ ਮਿਹਨਤ ਬਹੁਤ ਜ਼ਿਆਦਾ ਆ ਰਹੀ ਆ।
ਤੁਸੀਂ ਇਹ ਜਿਹੜਾ ਕੁਆਲਿਟੀ ਨੂੰ ਮੈਨੇਜ ਕਰਨ ਲਈ ਜਾਂ ਕੁਆਲਿਟੀ ਨੂੰ ਬਣਾਈ ਰੱਖਣ ਲਈ ਕੀ ਕੀ ਕਰਦੇ ਹੋ?
ਜਿੰਨਾ ਦੇਸੀ ਸਮਾਨ ਤਿਆਰ ਕਰਨਾ, ਉਹਦਾ ਕੇਅਰ ਆਪਣੇ ਲੈਵਲ 'ਤੇ ਆਪ ਨੂੰ ਤਿਆਰ ਕਰਨਾ ਪੈਂਦਾ, ਆਪ ਹੀ ਕੇਅਰ ਪੂਰੀ ਕਰਨੀ ਪੈਂਦੀ ਹੈ। ਅਗਰ ਆਪਾਂ ਲੇਬਰ 'ਤੇ ਛੱਡਾਂਗੇ ਤਾਂ ਉਹਦੀ ਕੁਆਲਿਟੀ ਦਾ ਫਰਕ ਪੈ ਜਾਂਦਾ ਫਿਰ। ਅਤੇ ਜੇ ਆਪਾਂ ਆਪਣੇ ਲੈਵਲ 'ਤੇ ਸਾਰੀ ਜ਼ਿੰਮੇਵਾਰੀ ਸਵੇਰੇ ਸ਼ਾਮ ਇਹਨੂੰ ਜਿੱਦਾਂ ਆਪਾਂ ਛੋਟੇ ਬੱਚੇ ਦੀ ਰੱਖਿਆ ਕਰਦੇ ਹਾਂ, ਉਹਨੂੰ ਪਾਲਦੇ ਹਾਂ, ਉਸ ਹਿਸਾਬ ਨਾਲ ਸਵੇਰੇ ਸ਼ਾਮ ਇਹਦੀ ਦੇਖ ਰੇਖ ਕਰਕੇ ਇਹਨੂੰ ਤਿਆਰ ਕੀਤਾ ਜਾਂਦਾ।
ਜਦੋਂ ਵੀ ਆਪਾਂ ਕੋਈ ਪ੍ਰੋਡਿਊਸ ਤਿਆਰ ਕਰਦੇ ਹਾਂ, ਆਪਣਾ ਫਸਲ ਤਿਆਰ ਕਰਦੇ ਹਾਂ, ਉਹਦੀ ਮਾਰਕੀਟਿੰਗ ਇੱਕ ਬਹੁਤ ਵੱਡਾ ਅਹਿਮ ਪਹਿਲੂ ਆ। ਡਾਇਰੈਕਟ ਮਾਰਕੀਟਿੰਗ ਕਰਦੇ ਹੋ ਜਾਂ ਮੰਡੀ 'ਚ ਜਾਂਦੇ ਹੋ?
ਇੱਕ ਤਾਂ ਸਾਡਾ ਆਪਣਾ ਪਲੇਟਫਾਰਮ ਜਿੱਥੇ ਸਾਡਾ ਫਾਰਮ ਹੈ, ਉੱਥੇ ਸ਼ੋਪ ਅਸੀਂ ਤਿਆਰ ਕੀਤੀ ਹੋਈ ਆ। ਸਾਡੇ ਕੋਲ ਨਬਾਰਡ ਦੀ ਸਪੋਂਸਰ ਆ, ਉਹਦੇ ਜ਼ਰੀਏ ਅਸੀਂ ਆਪਣਾ ਜਿਹੜਾ ਸਮਾਨ ਫਾਰਮ ਤੋਂ ਵਿੱਚੋਂ ਤੋੜ ਕੇ ਉੱਥੇ ਸੇਲ ਕਰ ਰਹੇ ਹਾਂ।
ਬੂਟਾ ਸਿੰਘ ਜੀ, ਤੁਸੀਂ ਸਬਜ਼ੀਆਂ ਦੀ ਖੇਤੀ ਕਰ ਰਹੇ ਹੋ ਔਰ ਲੰਬੇ ਸਮੇਂ ਤੋਂ ਕਰ ਰਹੇ ਹੋ। ਕਣਕ ਝੋਨੇ ਦੇ ਰਕਬੇ 'ਚ ਕਿੰਨੀ ਖੇਤੀ ਕਰਦੇ ਹੋ, ਸਬਜ਼ੀਆਂ ਦੀ ਕਿੰਨੀ ਕਰ ਰਹੇ ਹੋ ਔਰ ਕਿੰਨੇ ਸਮੇਂ ਤੋਂ ਕਰ ਰਹੇ ਹੋ?
5 ਏਕੜ ਹੈ ਮੇਰੇ ਕੋਲ ਜ਼ਮੀਨ ਦੇ, ਅਤੇ ਅਸੀਂ ਕਦੇ ਕਣਕ ਅਤੇ ਝੋਨਾ ਬੀਜਿਆ ਹੀ ਨਹੀਂ।
ਸਾਡਾ ਮੇਨ ਕੰਮ ਹੈਗਾ ਆ ਸਬਜ਼ੀਆਂ ਦਾ ਅਤੇ ਨਰਸਰੀ ਦਾ। ਅਸੀਂ ਪੋਪੂਲਰ ਨਰਸਰੀ ਦਾ ਕੰਮ ਕਰਦੇ ਹਾਂ ਅਤੇ ਜਿਹੜਾ 25 ਸਾਲ ਤੋਂ ਅਸੀਂ ਕਰ ਰਹੇ ਹਾਂ ਜਿਹਦੀ ਵਧੀਆ ਰਿਸਪੌਂਸ ਆ।
ਜੀ,
ਚਲੋ ਕਦੇ ਕਦੇ ਕੋਈ ਮਾਰਕੀਟ ਦੇ ਵਿੱਚ ਡਾਊਨਫਾਲ ਆ ਜਾਂਦਾ, ਉਹਦੇ ਕਰਕੇ ਸਾਨੂੰ ਪ੍ਰੋਬਲਮ ਆਉਂਦੀਆਂ ਆ। ਬਾਕੀ ਰਹੀ ਗੱਲ ਸਬਜ਼ੀ ਦੀ, ਸਬਜ਼ੀ ਦੇ ਵਿੱਚ ਜਿਹੜੀ ਮਾਰਕੀਟਿੰਗ ਦੀ ਆਪਾਂ ਗੱਲ ਕਰਦੇ ਹਾਂ, ਜੇ ਤੁਸੀਂ ਔਰਗੈਨਿਕ ਕਰਦੇ ਹੋ ਤਾਂ ਤੱਕੜੀ ਆਪ ਹੀ ਫੜਨੀ ਪਊ। ਉਹ ਜਿਹੜੀਆਂ ਬਿਮਾਰੀਆਂ ਅੱਜ ਤੋਂ 20 ਸਾਲ ਪਹਿਲਾਂ ਸੀਗੀਆਂ, ਉਹ ਹੁਣ ਬਿਮਾਰੀਆਂ ਨਹੀਂ ਰਹੀਆਂ, ਉਹਨਾਂ ਦੇ ਜਿਹੜੇ ਇਲਾਜ ਵਾਲੇ ਟੈਕਨੀਕਲ ਆ ਉਹ ਬਦਲ ਗਏ। ਇਸ ਕਰਕੇ ਥੋੜ੍ਹੇ ਚੈਲੰਜ ਵੱਧ ਗਏ, ਕਿਉਂਕਿ ਆਲੇ ਦੁਆਲੇ ਸਾਡੇ ਇੰਨਾ ਕੁ ਜ਼ਿਆਦਾ ਪੈਸਟੀਸਾਈਡ ਯੂਜ਼ ਹੋ ਰਿਹਾ, ਇੰਨਾ ਕੁ ਜ਼ਿਆਦਾ ਐਕਸੈਸ ਆ। ਮਤਲਬ ਪੈਸਟੀਸਾਈਡ ਨੂੰ ਅਸੀਂ ਮਾੜਾ ਨਹੀਂ ਕਹਿੰਦੇ, ਪਰ ਜਿਹੜਾ ਐਕਸੈਸ ਆ ਉਹ ਮਾੜੀ ਆ। ਜਿੱਥੇ ਤੁਹਾਡੇ ਡਾਇਆ ਦਾ ਇੱਕ ਬੋਰਾ ਪੈਣਾ, ਤੁਸੀਂ ਪਾ ਰਹੇ ਆ 5 ਬੋਰੇ, ਉਹ ਜਿਹੜਾ ਐਕਸੈਸ ਆ ਉਹ ਮਾੜਾ ਆ। ਜੇ ਤੁਸੀਂ ਉਹਨੂੰ ਆਪਣਾ ਤੱਤਾਂ ਨੂੰ ਪੂਰਾ ਕਰਦੇ ਆ, ਮੰਨ ਲਓ ਜਿੱਦਾਂ ਪਰਫੈਕਟ ਇਹਨੂੰ ਫੂਡ ਕਹਿ ਦਿੰਦੇ ਆਪਾਂ, 16 ਤੱਤ ਅਸੀਂ ਪੂਰੇ ਦਿੰਦੇ ਆ, ਚਾਹੇ ਉਹ ਕੈਮੀਕਲ ਦੇ ਰੂਪ 'ਚ ਦਈਏ ਅਤੇ ਚਾਹੇ ਅਸੀਂ ਉਹਨੂੰ ਆਪਣੇ ਔਰਗੈਨਿਕ ਰੂਪ 'ਚ ਦਈਏ।
ਇਹ ਆਪਾਂ ਵੱਧ ਪਾ ਰਹੇ ਖਾਦਾਂ, ਇਹ ਜਾਣੇ ਅਣਜਾਣੇ 'ਚ ਗਲਤੀ ਹੋ ਰਹੀ ਹੈ ਜਾਂ ਜਾਣਕਾਰੀ 'ਚ ਕਿਤੇ ਕਮੀ ਆ?
ਲਗਭਗ ਤੇ ਜਾਣਕਾਰੀ 'ਚ ਕਮੀ ਆ, ਬਾਕੀ ਥੋੜ੍ਹਾ ਜਿਹਾ ਇਹਦੇ ਪਿੱਛੇ ਜਿਹੜਾ ਖਾਦਾਂ ਵੇਚਣ ਵਾਲੇ ਆ ਉਹਨਾਂ ਦਾ ਪ੍ਰਚਾਰ ਪ੍ਰਸਾਰ ਜਿਹੜਾ ਆ ਉਹ ਇੰਨਾ ਕੁ ਜ਼ਿਆਦਾ ਹਾਈਟੈਕ ਆ ਵੀ ਜ਼ਿਮੀਂਦਾਰ ਨੂੰ ਉਹਨਾਂ ਨੇ ਮੰਨ ਲਓ ਇਸ ਪਾਸੇ ਨੂੰ ਮੱਲੋ ਮੱਲੀ ਮੋੜ ਲਿਆਂਦਾ, ਇਸ ਕਰਕੇ ਉਹਦੀ ਜਿਹੜੀ ਐਕਸੈਸ ਵਧੀਆ।
ਤੁਸੀਂ ਸਬਜ਼ੀਆਂ ਦੀ ਖੇਤੀ ਕਰ ਰਹੇ ਹੋ, ਨਾਲ ਨਰਸਰੀ ਦਾ ਕੰਮ ਵੀ ਕਰ ਰਹੇ ਹੋ।
ਹਾਂਜੀ,
ਨਰਸਰੀਆਂ ਦੀ ਜਿਹੜੀ ਖੇਤੀ ਆ ਉਹ ਕਿਹੜੀ ਕਿਹੜੀ ਕਰ ਰਹੇ ਹੋ ਤੇ ਉਹਦੇ ਵਿੱਚ ਤੁਸੀਂ ਜਿਹੜਾ ਆਪਣਾ ਨਰਸਰੀਆਂ ਦੇ ਜਿਹੜੇ ਪੌਦੇ ਦਿੰਦੇ ਹੋ ਉਹਦਾ ਕੀ ਚੈਨਲ ਆ?
ਦੇਖੋ ਸਾਡਾ ਵੈਸੇ ਤਾਂ ਤੁਹਾਨੂੰ ਦੱਸਿਆ ਸੀ 25 ਸਾਲ ਤੋਂ ਪਾਪੂਲਰ ਨਰਸਰੀ ਦਾ ਮੇਨ ਕੰਮ ਹੈ ਸਾਡਾ।
ਜੀ।
ਉਹਦੇ ਥਰੂ ਜਿਹੜੇ ਬੰਦੇ ਸਾਨੂੰ ਜਾਣਦੇ ਆ, ਅਸੀਂ ਉਹਨਾਂ ਨੂੰ ਪਿਆਜ਼ ਦੀ ਪਨੀਰੀ ਅਤੇ ਵੇਲਾਂ ਤਿਆਰ ਕਰਕੇ ਅਤੇ ਜਿਹੜੀਆਂ ਹੋਰ ਜੇ ਕੋਈ ਸਾਡੇ ਕੋਲ ਬੀਜ ਥੋੜ੍ਹਾ ਵੱਧ ਹੁੰਦਾ ਆਪਣੀ ਪ੍ਰੋਡਕਸ਼ਨ ਤੋਂ, ਮਤਲਬ ਯੂਜ਼ ਤੋਂ, ਅਤੇ ਅਸੀਂ ਉਹ ਵੀ ਦਿੰਦੇ ਹਾਂ।
ਹੂੰ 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 ਜੀ।
ਅਤੇ ਸਾਡਾ ਮਤਲਬ ਕੋਈ ਚੈਨਲ ਇੱਦਾਂ ਨਹੀਂ ਹੈਗਾ, ਬਟ ਲੋਕ ਸਾਨੂੰ ਜ਼ਿਆਦਾ ਜਾਣਦੇ ਆ, ਕਿਉਂਕਿ 25 ਸਾਲਾਂ ਵਿੱਚ ਹਰ ਸਾਲ 10 ਬੰਦੇ ਵੀ ਜੁੜਨ 250 ਬੰਦਾ ਬਣ ਜਾਂਦਾ, ਹਾਲਾਂਕਿ ਹਰ ਸਾਲ ਬਹੁਤ ਬੰਦੇ ਜੁੜ ਰਹੇ ਆ ਅਤੇ ਇਸ ਕਰਕੇ ਸਾਡਾ ਵਧੀਆ ਚੱਲ ਰਿਹਾ ਆ। ਪੰਜਾਂ ਖੇਤਾਂ ਦੇ ਵਿੱਚ ਅਸੀਂ ਬਹੁਤ ਵਧੀਆ ਸਰਵਾਈਵ ਕਰ ਰਹੇ ਹਾਂ।
ਤੁਸੀਂ ਜਿਹੜੀ ਨਰਸਰੀ ਦੀ ਖੇਤੀ ਕਰ ਰਹੇ ਹੋ, ਨਰਸਰੀ ਕਿੰਨੇ ਕੁ ਰਕਬੇ 'ਚ ਉਗਾਉਂਦੇ ਹੋ, ਇਹਦਾ ਖਰਚਾ ਕੀ ਆਉਂਦਾ?
ਸਾਡਾ ਨਰਸਰੀ ਵਿੱਚੇ ਹਾਲਾ ਪਾ ਕੇ 2.5 ਲੱਖ ਰੁਪਈਆ ਸਾਡਾ ਖਰਚਾ ਆ ਜਾਂਦਾ। ਅਤੇ ਜਿਹੜਾ ਸਾਡੀ ਵੱਟ 'ਤੇ ਆ, ਹੁਣ ਕਈ ਵਾਰੀ ਇੱਦਾਂ ਵੀ ਹੁੰਦੀ ਆ, ਮੰਨ ਲਓ ਵੀ ਮਾਰਕੀਟ ਦੇ ਵਿੱਚ ਡਾਊਨਫਾਲ ਆ ਗਿਆ, ਸਾਡੀ ਨਰਸਰੀ ਵਿਕੀ ਨਹੀਂ, ਸਾਡਾ 2.5 ਲੱਖ ਮਿੱਟੀ ਹੋ ਗਿਆ। ਜਦੋਂ ਵਿਕ ਜਾਂਦੀ ਆ ਉਦੋਂ ਸਾਨੂੰ 2 ਲੱਖ ਰੁਪਈਆ ਹੋਰ ਵੱਧ ਜਾਂਦਾ, 4.5 ਲੱਖ ਦੀ ਪਰ ਏਕੜ ਹੋ ਜਾਂਦੀ ਹੈ।
ਸਰ, ਮੈਂ ਸੁਖਦੇਵ ਸਿੰਘ ਬੈਂਸ, ਪਿੰਡ ਸ਼ਾਦੀਪੁਰ, ਜ਼ਿਲ੍ਹਾ ਜਲੰਧਰ ਵਸਨੀਕ ਹਾਂ। ਮੇਰੇ ਇੱਕ ਵੱਖਰੀ ਖੇਤੀ ਕਰ ਰਿਹਾ। ਆਮ ਤੌਰ 'ਤੇ ਇਹ ਰੌਲਾ ਪਾਇਆ ਜਾਂਦਾ ਵੀ ਪੰਜਾਬ 'ਚ ਸਬਜ਼ੀਆਂ ਜੋ ਪੈਦਾ ਹੁੰਦੀਆਂ ਆ ਉਹ ਐਕਸਪੋਰਟ ਦੇ ਕਾਬਲ ਨਹੀਂ, ਉਹ ਖਾਣ ਦੇ ਕਾਬਲ ਨਹੀਂ ਹੈਗਾ। ਇਹ ਧਾਰਨਾ ਨੂੰ ਅਸੀਂ ਇੱਥੋਂ ਹੀ ਆਪਣੇ ਫਾਰਮ 'ਤੇ ਬਾਹਰ ਐਕਸਪੋਰਟ ਲਈ ਫੀਲਡ ਫਰੈਸ਼ ਨੂੰ ਮਾਲ ਇਸ ਟਾਈਮ ਮਿਰਚ ਐਕਸਪੋਰਟ ਹੋ ਰਹੀ ਆ। ਅਸੀਂ ਜਿਹੜੇ ਟੈਕਨੀਕ ਆ ਵੱਖਰੀ ਆ। ਵੱਖਰੀ ਕੀ ਹੈਗੀ ਆ? IPM ਆ। IPM ਦਾ ਮਤਲਬ ਹੈ, ਫੁੱਲ ਫਾਰਮ ਹੈਗਾ ਇਨਸੈਕਟ ਪੈਸਟ ਮੈਨੇਜਮੈਂਟ।
ਅਸੀਂ ਉਹ ਦਵਾਈਆਂ ਦਾ ਯੂਜ਼ ਕਰਦੇ ਹਾਂ ਜਿਨ੍ਹਾਂ ਦਾ ਰੈਜੀਡਿਊਸ 3 ਤੋਂ 5 ਦਿਨ, ਵੱਧ ਤੋਂ ਵੱਧ 7 ਦਿਨ ਹੈ। ਉਸ ਤੋਂ ਬਾਅਦ ਉਹਦੀ ਤੜਾਈ ਕਰਕੇ, ਗ੍ਰੇਡਿੰਗ ਕਰਕੇ ਫਿਰ ਅੱਗੇ ਭੇਜਦੇ ਹਾਂ। ਇਹ ਕਨਸੈਪਟ ਹੈਗਾ IPM ਦਾ, ਜਿਹਦੇ ਵੱਲ ਜਾਣ ਦੀ ਲੋੜ ਹੈਗੀ ਆ। ਮੇਨ ਹੋ ਰਹਿ ਜਾਂਦਾ ਵੀ ਬਿਮਾਰੀਆਂ ਬਹੁਤ ਜ਼ਿਆਦੀਆਂ, ਉਹ ਵੀ ਧਾਰਨਾ ਇੱਕ ਫਾਰਮਰ ਨੂੰ ਸਮਝਣੀ ਪਊਗੀ। ਫਾਰਮਰ ਨੂੰ ਦੁਕਾਨਾਂ ਦੇ ਮਗਰ ਤੋਂ ਲੱਗ ਕੇ ਹਟ ਕੇ ਆਪਣਾ ਸੋਚਣਾ ਪਊਗਾ। ਜਿਹੜਾ ਤੁਹਾਡਾ ਹੈਲਥੀ ਪਲਾਂਟ ਆ, ਹਮੇਸ਼ਾ ਉਹਨੂੰ ਬਿਮਾਰੀਆਂ ਤੇ ਅਟੈਕ ਘੱਟ ਆਉਂਦਾ। ਜੇ ਬੂਟੇ ਦੀ ਹੈਲਥ ਬਾਰੇ ਸੋਚੋਗੇ, ਉਹਦੇ ਨਿਊਟ੍ਰੀਸ਼ਨ ਪੂਰਾ ਕਰਕੇ ਚੱਲੋਗੇ, ਤੁਹਾਨੂੰ ਬਿਮਾਰੀਆਂ ਅੱਧੀਆਂ ਰਹਿ ਜਾਣਗੀਆਂ। ਫਾਰਮਰ ਜੋ ਵੀ ਮੇਰੀ ਆਵਾਜ਼ ਸੁਣਦਾ ਹੋਵੇ, ਇਹ ਕਨਸੈਪਟ 'ਤੇ ਕੰਮ ਕਰਕੇ ਦੇਖ ਲਵੇ, ਉਹਦੇ ਅੱਧੇ ਤੌਖਲੇ ਦੂਰ ਹੋ ਜਾਣਗੇ।
ਇਸ ਕਨਸੈਪਟ ਤੇ ਕੰਮ ਕਰ ਲਵੇ। ਇਹ ਜਿਹੜਾ ਤੁਸੀਂ ਗੱਲ ਕੀਤੀ ਆ ਇੰਟੈਗਰੇਟਿਡ ਪੈਸਟ ਮੈਨੇਜਮੈਂਟ ਦੀ, ਵੀ ਜਿਹੜਾ ਆਪਾਂ ਸਾਰਾ ਇਕੱਠਾ ਹੀ ਜਿਹੜਾ ਉਹਦਾ ਪ੍ਰਬੰਧਨ ਕਰਨਾ ਆ। ਕਿਹੜੀ ਕਿਹੜੀਆਂ ਫਸਲਾਂ 'ਚ ਤੁਸੀਂ ਖੇਤੀ ਕਰ ਰਹੇ ਹੋ, ਕਿੰਨੇ ਰਕਬੇ ਤੇ ਕਰ ਰਹੇ ਹੋ, ਕਣਕ ਝੋਨੇ ਤੋਂ ਅਲੱਗ ਹਟ ਕੇ ਕਿਉਂ ਇੱਧਰ ਆਏ?
ਸਰ, ਪਹਿਲਾਂ ਤੋਂ ਡਿਵਰਸੀਫਿਕੇਸ਼ਨ ਦੀ ਇੱਕ ਮਨ ਦੇ ਵਿੱਚ ਕੀੜਾ ਹੈਗਾ, ਉਹ ਹਟਦਾ ਨਹੀਂ ਜਾਂਦਾ, ਉਸ ਕਰਕੇ ਉਹ ਪਾਸੇ ਲੱਗੇ ਆ। ਬਾਕੀ ਲੇਬਰ ਨਾਲ 10 ਕੁ ਬੰਦੇ ਲੇਬਰ ਦੇ ਪੱਕੇ ਜੁੜੇ ਹੋਏ ਆ, ਉਹਨਾਂ ਕਰਕੇ ਵੀ ਲੱਗੇ ਆ। ਉਸ ਬੇਸ 'ਤੇ ਮੈਂ ਇਹ ਨਹੀਂ ਅੱਜ ਕਹਿੰਦਾ, ਅੱਜ ਇਹ ਨਹੀਂ ਕਹਿ ਸਕਦਾ ਵੀ ਕਣਕ ਝੋਨੇ ਵਾਲੇ ਦੇ ਇਨਕਮ ਅਸੀਂ ਡਬਲ ਲੈ ਰਹੇ, ਟ੍ਰਿਪਲ ਲੈ ਰਹੇ ਹਾਂ, ਪਰ ਕਨਸੈਪਟ ਇੱਕ ਵੱਖਰਾ ਆ। ਸਾਰੀ ਮਾਰਕੀਟ ਆਪਣੇ ਹੱਥ ਆ। ਇਹਦੇ ਵਿੱਚ ਮਿਰਚ ਅਸੀਂ ਐਕਸਪੋਰਟ ਕਰ ਰਹੇ ਹਾਂ, ਉਹ ਲੱਗੀ ਆ। ਬਾਕੀ ਜੋ ਬੇਲਾਂ ਵਾਲੀ ਸਬਜ਼ੀਆਂ ਆ, ਇਹਦੇ ਵਿੱਚ ਫਾਰਮਰ ਨੂੰ ਇਹ ਕਹਿੰਦਾ, ਜਿੰਨਾ ਕੋਲ ਜ਼ਮੀਨਾਂ ਘੱਟ ਆ, ਤੁਸੀਂ ਪਰ ਏਕੜ 1 ਲੱਖ ਰੁਪਈਆ ਵੱਖਰਾ ਇੱਕ ਏਕੜ 'ਤੇ ਖਰਚ ਲਓ, ਉੱਪਰ ਨੂੰ 7 ਫੁੱਟ ਜਗ੍ਹਾ ਤੁਹਾਡੇ ਤੋਂ ਖਾਲੀ ਪਈ ਆ, ਉਹ ਉੱਪਰ ਲੈ ਜਾਓ। ਤੁਹਾਡੀ ਜਿਹੜੀ ਇਨਕਮ ਆ, ਉਹ ਜਿੱਥੇ 1 ਏਕੜ ਲਾਇਆ, ਉਹ 6 ਏਕੜ ਬਣ ਗਏ। ਉਹ ਚੀਜ਼ ਨੂੰ ਕਨਸੈਪਟ ਨੂੰ ਕਰਾਂਗੇ, ਤੁਹਾਡੇ ਕੋਲ ਲੈਂਡ ਦੀ ਪ੍ਰੋਬਲਮ ਵੀ ਸੋਲਵ ਹੋ ਜਾਊਗੀ। ਜਿਹੜੀ ਕੁਆਲਿਟੀ ਆ, ਉਹ ਲੱਗੋ ਘੱਟੋ ਘੱਟ 70% ਇੰਪਰੂਵ ਹੋ ਜਾਂਦੀ ਆ। ਤਾਂ ਜਿਹੜੀ ਬੇਲਾਂ ਵਾਲੀ ਸਬਜ਼ੀਆਂ ਹਮੇਸ਼ਾ ਜੇ ਜ਼ਮੀਨ ਦੇ ਥੱਲੇ ਰੱਖੋਗੇ, ਉਹਦੀ ਜਿਹੜੀ ਤੁਹਾਡੀ ਕੁਆਲਿਟੀ ਆ ਅੱਧੀ ਰਹਿ ਜਾਊਗੀ। ਜੇ ਤੁਸੀਂ ਉੱਪਰ ਉਹਨੂੰ ਜਾਲ ਬੰਨ੍ਹ ਕੇ, ਤਾਰ ਬੰਨ੍ਹ ਕੇ, ਬਾਂਸਾਂ 'ਤੇ ਕਰਕੇ ਕਰੋਗੇ, ਉਹ ਤੁਹਾਡੀ ਜਿਹੜੀ ਕੁਆਲਿਟੀ ਆ 100% ਐਨ ਪਿਓਰ ਹੋ ਜਾਊਗੀ। ਉਹਦੇ ਵਾਸਤੇ ਮਾਰਕੀਟ 'ਚ ਤੁਹਾਡਾ ਮਾਲ ਪਹਿਲਾਂ ਵਿਕੂਗਾ।
ਜਿਹੜੀਆਂ ਤੁਸੀਂ ਵੇਲਾਂ ਵਾਲੀਆਂ ਸਬਜ਼ੀਆਂ ਲਾਈਆਂ, ਉਹ ਕਿਹੜੀਆਂ ਕਿਹੜੀਆਂ ਲਾਈਆਂ, ਓਪਨ 'ਚ ਕਿੰਨੀਆਂ ਲਾਈਆਂ, ਜਾਂ ਕੋਈ ਪ੍ਰੋਟੈਕਟਡ ਕਲਟੀਵੇਸ਼ਨ ਵੀ ਆ?
ਸਰ, ਮੇਰੇ ਕੋਲ ਨਾ ਜਿਹੜੀਆਂ ਬੇਲਾਂ ਵਾਲੀ ਸਬਜ਼ੀਆਂ ਇਸ ਟਾਈਮ ਕਰੇਲਾ ਹੈਗਾ ਆ, ਰਾਮ ਤੋਰੀ ਆ, ਇਹਨੂੰ ਅਸੀਂ ਜਾਲ ਬੰਨ੍ਹ ਕੇ 6.5 ਫੁੱਟ ਉੱਪਰ ਲੱਗਿਆ, ਠੀਕ ਹੈ। ਉਸ ਤੋਂ ਬਾਅਦ ਸਾਡੇ ਕੋਲ 12 ਕੁ ਏਕੜ ਬੋਬੀ ਖਰਬੂਜੇ ਦੇ ਲੱਗੇ ਆ। ਉਸ ਤੋਂ ਬਾਅਦ 5 ਏਕੜ ਪਿਆਜ਼ ਦੇ 7 ਨੰਬਰ ਲੱਗਾ, ਜੋ ਰਿਹਾਇਸ਼ੀ ਹੈਗੀ ਆ। ਇਸ ਟਾਈਮ ਮੈਂ 15 ਏਕੜ ਦੀ ਲਾਲ ਚੁਕੰਦਰ ਆ, ਉਹਦੀ ਹਾਰਵੈਸਟ ਕਰਕੇ ਉਹਨੂੰ ਸਟੋਰ ਕਰ ਚੁੱਕਾ ਆ। ਉਹ ਅਸੀਂ ਬਾਅਦ ਦੇ ਵਿੱਚ ਜਾ ਕੇ ਅਗਸਤ ਸਤੰਬਰ ਦੇ ਵਿੱਚ ਜਾ ਕੇ ਵੇਚਦੇ ਹੈਗੇ ਆ। ਉਹਦੀ ਜਗ੍ਹਾ 'ਤੇ ਇਸ ਟਾਈਮ ਪੰਪਕਿਨ ਲੱਗ ਚੁੱਕਾ ਆ। ਮਤਲਬ ਕਨਸੈਪਟ ਅਸੀਂ ਉਹ ਕੀਤਾ ਆ ਜੋ ਲਗਭਗ ਆਮ ਫਾਰਮਰ ਨਾਲੋਂ, ਆਮ ਲੋਕਾਂ ਨਾਲੋਂ ਵੱਖਰਾ ਆ।
ਅਸੀਂ ਖੇਤੀ ਦੇ ਵਿੱਚ ਜਦੋਂ ਵੀ ਮੁਨਾਫੇ ਦੀ ਗੱਲ ਕਰਦੇ ਹਾਂ, ਅਸੀਂ ਦੇਖਦੇ ਹਾਂ ਕਿ ਸਾਡੀ ਜੇਬ ਦੇ ਵਿੱਚ ਕੀ ਆਇਆ, ਕਿ ਸਾਨੂੰ ਇੰਨਾ ਫਾਇਦਾ ਆ ਗਿਆ। ਪਰ ਇਹ ਨਾਲ ਇੱਕ ਸਾਡਾ ਇੱਕ ਹੋਰ ਫਰਜ਼ ਵੀ ਹੈ ਕਿ ਅਸੀਂ ਵਾਤਾਵਰਨ ਲਈ ਕੀ ਕਰ ਰਹੇ ਹਾਂ, ਕਿ ਪਾਣੀ ਅਸੀਂ ਕਿੰਨਾ ਕੁ ਬਚਾ ਰਹੇ ਹਾਂ।
ਖੇਤੀ ਮੀਨ ਮਸ਼ੀਨਰੀ, ਕਹਿੰਦੇ ਵੀ ਜਿੰਨੀ ਮਸ਼ੀਨਰੀ ਜ਼ਿਆਦਾ ਲੈ ਰਹੇ ਹਾਂ ਉਨੀ ਖੇਤੀ ਵਧੀਆ ਹੋ ਰਹੀ ਹੈ। ਪਾਣੀ ਦੇ ਪ੍ਰਬੰਧਨ ਦੇ ਲਈ ਤੁਸੀਂ ਇਸ ਗੱਲ ਨਾਲ ਕਿੰਨਾ ਕੁ ਸਹਿਮਤ ਹੋ ਵੀ ਮਸ਼ੀਨਰੀ ਦੇ ਨਾਲ, ਤੇ ਪਾਣੀ ਦੇ ਪ੍ਰਬੰਧਨ ਲਈ ਕੀ ਕਰ ਰਹੇ ਹੋ?
ਪਾਣੀ ਦੇ ਪ੍ਰਬੰਧਨ ਲਈ ਸਭ ਤੋਂ ਜੋ ਬੈੱਡਾਂ ਦੇ ਉੱਤੇ ਸਬਜ਼ੀ ਦੀ ਖੇਤੀ ਕੀਤੀ ਜਾਂਦੀ ਆ, ਉਹਦੇ 'ਚ ਤੁਹਾਡਾ 7 ਗੁਣਾ ਲਗਭਗ 7% ਪਾਣੀ, ਜਿੱਦਾਂ ਜਿੱਥੇ 7 ਪਾਣੀ ਲੱਗਣੇ ਆ ਉੱਥੇ 1 ਪਾਣੀ, ਮਤਲਬ ਇੰਨਾ ਡਿਫਰੈਂਟ ਉਹ ਆ ਜਾਂਦਾ ਆ। ਨੰਬਰ 2 'ਤੇ ਜੇ ਕਿਤੇ ਡਰਿਪ ਹੋ ਜਾਵੇ, ਸੋਨੇ 'ਤੇ ਸੁਹਾਗਾ ਬਣ ਜਾਂਦਾ, ਠੀਕ ਆ। ਮੈਂ ਤਾਂ ਜੋ ਮਾਡਲ ਰਾਜਸਥਾਨ 'ਚ ਵਗੈਰਾ 'ਚ ਖੇਤੀ ਹੋ ਰਹੀ ਆ ਨਾ, ਉਹ ਮਾਡਲਾਂ ਨਾਲ ਸਹਿਮਤ ਆ। ਸਾਨੂੰ ਵੀ ਉਸ ਪਾਸਿਆਂ ਨੂੰ ਹੀ ਜਾਣਾ ਪਊਗਾ। ਸਾਨੂੰ ਜੋ ਦੇਖੋ ਦੇਖੀ ਖੇਤੀ ਕਰ ਰਹੇ ਆ, ਗੁਆਂਢੀ ਮੇਰਾ ਇੱਦਾਂ ਕਰਦਾ ਮੈਂ ਵੀ ਉੱਦਾਂ ਕਰੀ ਜਾਂਦਾ, ਉਹ ਗਲਤ ਆ। ਮੈਂ ਤੁਹਾਡੇ ਕੋਲ ਮਹਿਕਮੇ ਕੋਲੋਂ ਵੀ ਸਰਕਾਰ ਕੋਲੋਂ ਵੀ ਚਾਹੁੰਦੇ ਆ ਕੁਛ ਜ਼ਿਲ੍ਹੇ ਪੱਧਰ 'ਤੇ ਜਾਂ ਬਲਾਕ ਪੱਧਰ 'ਤੇ 2-2, 2.5-2.5, 5-5 ਏਕੜ ਦੇ ਇੱਕ ਮਾਡਲ ਫਾਰਮ ਐਕਸੈਪਟ ਕਰ ਦਿਓ। ਗੁਆਂਢੀ ਦੇਖ ਕੇ ਆਪਣੇ ਆਪ ਉੱਧਰ ਨੂੰ ਲੱਗ ਪਊਗਾ। ਤੁਹਾਨੂੰ ਜ਼ਿਆਦਾ ਮਿਹਨਤ ਕਰਨ ਦੀ ਲੋੜ, ਸਬਸਿਡੀਆਂ ਦੇਣ ਨਾਲ ਗੱਲ ਨਹੀਂ ਬਣੂਗੀ। ਮਾਡਲ ਐਕਸੈਪਟ ਕਰੋ, ਫਾਰਮਰ ਦੇ ਮਾਡਲ ਬਣਾਓ।
ਸੋ ਲੋੜ ਹੈ ਸਾਨੂੰ ਇਸ ਤਰ੍ਹਾਂ ਦੇ ਉਪਰਾਲੇ ਕਰਨ ਦੀ, ਜਿਹਦੇ ਨਾਲ ਅਸੀਂ ਆਪਣੇ ਮੁਨਾਫੇ ਵਿੱਚ ਵੀ ਵਾਧਾ ਕਰੀਏ ਔਰ ਨਾਲ ਹੀ ਨਾਲ ਜਿਹੜਾ ਸਾਡਾ ਵਾਤਾਵਰਨ ਹੈ ਉਹਦੇ ਵਿੱਚ ਵੀ ਆਪਣਾ ਯੋਗਦਾਨ ਪਾਈਏ।
ਵੇਲਾਂ ਵਾਲੀਆਂ ਸਬਜ਼ੀਆਂ ਦੀ ਸਾਂਭ ਸੰਭਾਲ ਨੂੰ ਲੈ ਕੇ ਜਿੱਥੇ ਡਾਕਟਰ ਤ੍ਰਿਪਤ ਕੁਮਾਰ ਜੀ ਨੇ ਵਿਸ਼ੇਸ਼ ਜਾਣਕਾਰੀ ਦਿੱਤੀ, ਤਾਂ ਉੱਥੇ ਕਿਸਾਨ ਵੀਰਾਂ ਨੇ ਵੀ ਆਪਣੇ ਤਜਰਬੇ ਸਾਂਝੇ ਕੀਤੇ ਨੇ। ਉਮੀਦ ਕਰਦੇ ਹਾਂ ਸਾਡੀ ਇਹ ਪੇਸ਼ਕਸ਼ ਤੁਹਾਨੂੰ ਪਸੰਦ ਆਈ ਹੋਵੇਗੀ। ਨਵਾਂ ਵਿਸ਼ਾ, ਨਵੀਂ ਜਾਣਕਾਰੀ ਲੈ ਕੇ ਤੁਹਾਡੇ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਨਵਦੀਪ ਕੌਰ ਨੂੰ ਦਿਓ ਇਜਾਜ਼ਤ। ਧੰਨਵਾਦ।